ਤੇ ਅੱਜ ਆਪਾਂ ਕਿਲ੍ਹਾ ਰਾਏਪੁਰ ਦਾ ਮਿੰਨੀ ਓਲੰਪਿਕ, ਲੰਬੀਆਂ ਗੱਲਾਂ ਚੱਲਣੀਆਂ, ਸ਼ਿਕਾਰੀ ਵੀਰਾਂ ਦੀ ਵੀ ਚੱਲਣੀਆਂ ਤੇ ਬਾਅਦ ਵਿੱਚ ਫਿਰ ਕਬੂਤਰਬਾਜ਼ੀ ਦੇ ਵਿੱਚ ਜਿਹੜਾ ਬਾਈ ਦਾ ਅੱਜ ਸਥਾਨ ਆ, ਬਹੁਤ ਵੱਡਾ ਸਥਾਨ ਆ। ਜਾਨਵਰ ਵੀ ਤੁਹਾਨੂੰ ਕਬੂਤਰ ਵੀ ਦਿਖਾਵਾਂਗੇ ਤੇ ਬਾਕੀ ਗੱਲਾਂ ਬਾਤਾਂ ਵੀ ਕਬੂਤਰਬਾਜ਼ੀ ਦੀਆਂ ਕਰਾਂਗੇ, ਕਿਉਂਕਿ ਥੋੜ੍ਹਾ ਜਿਹਾ ਅੱਜ ਇੰਟਰਵਿਊ ਲੰਬੀ ਚੱਲੂਗੀ, ਇਤਿਹਾਸ ਵੀ ਜਾਣਨਾ। ਬਾਈ ਜੀ, ਬਹੁਤ ਟੀਮ ਸਾਡੀ ਘੁੰਮ ਲਈ ਮਾਲਵਾ ਟੀਵੀ। ਕਿਲ੍ਹਾ ਰਾਏਪੁਰ ਦੀ ਕੋਈ ਗੱਲ ਕਰਦਾ ਜੀ, ਅਸੀਂ ਉੱਥੇ ਸ਼ੁਰੂ ਕੀਤਾ ਜੀ, ਅਸੀਂ ਉਦੋਂ ਉੱਥੇ ਗਏ। ਅਸਲ 'ਚ ਕਹਾਣੀ ਕਿਲ੍ਹਾ ਰਾਏਪੁਰ ਦੀ ਕਿਹੜੇ ਸੰਨ ਤੋਂ ਸ਼ੁਰੂ ਹੋਈ ਹੈ ਜੀ?
ਜਿਹੜਾ ਕਿਲ੍ਹਾ ਰਾਏਪੁਰ ਦਾ ਖੇਡ ਮੇਲਾ ਆਪਾਂ ਸਾਰੇ ਕਿਤਾਬਾਂ 'ਚ ਤੁਸੀਂ ਵੀ ਪੜ੍ਹਦੇ ਹੋ, ਮੈਂ ਵੀ ਪੜ੍ਹਦਾ, ਕਿਉਂਕਿ 1933 ਤੋਂ ਸ਼ੁਰੂ ਹੋਇਆ। ਜਿਹੜਾ ਮੇਲਾ 1933 'ਚ ਆਪਾਂ ਸ਼ੁਰੂ ਹੋਇਆ ਕਹਿੰਦੇ ਆ, ਮਤਲਬ ਉਹ ਪਹਿਲਾਂ ਜਿਹੜਾ ਸੀ 1933 'ਚ ਹੀ ਸਾਡੇ ਖਾਲਸਾ ਸਕੂਲ ਸੀ ਪਹਿਲਾਂ ਉਹ, ਉਹਦਾ ਉਦਘਾਟਨ ਹੋਇਆ।
ਅੱਛਾ ਜੀ,
ਉਸੇ ਸਾਲ ਹੀ ਗਰਾਊਂਡ 'ਚ ਦੀਵਾਨ ਲੱਗੇ ਤੇ ਘੋਲ ਹੋਏ ਪਹਿਲੇ ਸਾਲ।
ਘੋਲ ਹੋਏ ਪਹਿਲਾਂ। ਅੱਛਾ ਜੀ,
ਜਿਹੜੀ ਅਸਲੀਅਤ ਜੋ ਮੇਰੇ ਕੋਲੇ ਜਾਣਕਾਰੀ ਹੈ, ਜਾਣੀ ਮੈਂ ਪੂਰੇ ਆਪਦਾ ਕੋਸ਼ਿਸ਼ ਨਾਲ ਸਾਰਾ ਕੁਝ ਇਕੱਠਾ ਕੀਤਾ।
ਜੋ ਲਿਟਰੇਚਰ ਇਕੱਠਾ ਕੀਤਾ। ਹਾਂਜੀ,
ਜਾਣੀ 1934 ਚ ਮਤਲਬ ਨਾਲ ਹਾਕੀ, ਉਦੋਂ ਸਕੂਲਾਂ ਦੀਆਂ ਹਾਕੀ ਦੀਆਂ ਟੀਮਾਂ ਸੀਗੀਆਂ
ਇਹ ਆਜ਼ਾਦੀ ਤੋਂ ਪਹਿਲਾਂ ਦੀਆਂ ਗੱਲਾਂ 1934 ਦੀ।
1934 ਚ।
ਅੱਛਾ ਜੀ,
ਆਪਣੇ ਕੋਲੇ 1934 ਦਾ ਜਲੰਧਰ ਤੋਂ ਜਿੱਤਿਆ ਹੋਇਆ ਕੱਪ ਹੈ ਜੋ ਅੱਜ ਲੋਕਰ 'ਚ ਪਿਆ। ਜੇ ਪਹਿਲਾਂ ਪਤਾ ਹੁੰਦਾ ਆਪਾਂ ਉਹਨੂੰ ਕਢਾ ਕੇ 100 ਤੋਲੇ ਦਾ ਜਿਹੜਾ ਸ਼ੁੱਧ ਸੋਨੇ ਦਾ ਕੱਪ ਆ, ਚਾਂਦੀ ਦਾ, ਤੇ ਇੱਕ ਜਿਹੜਾ 1934 ਦਾ ਜਿੱਤਿਆ ਹੋਇਆ ਸਾਡੀ ਟੀਮ ਦਾ ਕੱਪ ਆ ਸਕੂਲ ਦੀ ਦਾ, ਹਾਕੀ ਦਾ, ਮਤਲਬ ਉਹਦੇ ਨਾਲ ਫਿਰ ਦੂਜੇ ਸਾਲ ਨਾਲ ਸਕੂਲਾਂ ਦੀ ਹਾਕੀ ਸ਼ੁਰੂ ਕਰ ਲਈ ਸਕੂਲ ਦੀਆਂ ਗਰਾਊਂਡਾਂ 'ਚ।
ਹਾਕੀ ਦਾ। ਅੱਛਾ ਜੀ, ਅੱਛਾ ਜੀ,
ਕਿਉਂਕਿ ਜਦ 1933 'ਚ ਤਾਂ ਇਹ ਜਿਹੜੀ ਗਰਾਊਂਡ ਆ ਕਲਰ ਸੀ, ਇਹ ਦੱਸਣ ਮੁਤਾਬਕ ਇਹ 'ਚ ਕਿੱਕਰਾਂ ਹੀ ਕਿੱਕਰਾਂ ਖੜੀਆਂ ਸੀ।
ਅੱਛਾ ਜੀ।
ਉਦੋਂ ਬਾਅਦ ਥੋੜ੍ਹੀ ਮੋਟੀ ਸਾਫ਼ ਕਰਕੇ ਬਜ਼ੁਰਗਾਂ ਨੇ, ਜਿਵੇਂ ਫਾਊਂਡਰ ਮੈਂਬਰ ਸਾਡੇ ਇੰਦਰ ਸਿੰਘ ਗਰੇਵਾਲ ਜੋ ਲਾਹੌਰ ਦੇ ਜੰਮਪਲ ਤੇ ਪੜ੍ਹੇ ਲਿਖੇ ਵੀ ਉੱਥੋਂ ਹੀ ਸੀ ਉਹ, ਬਹੁਤ ਵਧੀਆ ਸ਼ਖਸੀਅਤ ਸੀ।
ਅੱਛਾ ਜੀ।
ਉਹਨਾਂ ਦੀ ਸੋਚ ਅਗਾਂਹ ਵਧੂ ਸੀ। ਉਹਨਾਂ ਨੇ ਲੋਕਾਂ ਨੂੰ ਇਕੱਠੇ ਕਰਕੇ ਹੌਲੀ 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 ਇਹਨੂੰ ਜਾਣੀ ਇੱਕ ਇੱਕ ਖੇਡ, ਫਿਰ ਵਾਲੀਬਾਲ ਜੋੜੀ ਹੌਲੀ ਹੌਲੀ ਹੌਲੀ, ਜਿਵੇਂ ਆਪਾਂ ਗੱਡੀਆਂ, ਜੋ ਮੇਰੇ ਕੋਲੇ ਜਾਣਕਾਰੀ ਹੈ ਉਹ ਹੈਗੀ ਵੀ 1940 41 ਦੇ ਵਿੱਚ ਰਥ ਭਜਾਉਣੇ ਸ਼ੁਰੂ ਕਰੇ, 2 4 ਜਿੰਨੇ ਵੀ ਹੋਏ ਉਸ,
ਰਥ ਜਿਨ੍ਹਾਂ 'ਚ ਡੋਲੀਆਂ ਲੈ ਜਾਂਦੇ ਸੀਗੇ।
ਹਾਂ, ਕਿਉਂਕਿ ਸਾਡੇ ਜਿਹੜਾ ਬਾਬਾ ਬਖਤੌਰ ਕੇ ਜਾਂ ਸਿਕੰਦਰ ਬਜ਼ੁਰਗ ਹੋ ਗਏ ਆਪਣੇ, ਸਿਕੰਦਰ ਸਰਜੀਤ ਸਿੰਘ ਕੇ, ਇਹ ਅੱਜ ਵੀ ਰਥ ਵਾਲੇ ਵੱਜਦੇ ਆ ਜੇ ਇਹਨਾਂ।
ਹਾਂਜੀ। ਅੱਛਾ, ਪਿੰਡ 'ਚ।
ਹਾਂ, ਨਿੱਕਨੇਮ ਜੇ ਆਪਾਂ ਕਹਿੰਦੇ ਆ ਵੀ ਕਿਹਨਾਂ ਦੇ ਜਾਣਾ, ਅਗਲਾ ਕਹਿੰਦਾ ਰਥ ਵਾਲਿਆਂ ਦੇ ਜਾਣਾ।
ਅੱਛਾ ਜੀ, ਰਥ ਵਾਲਿਆਂ ਦੇ ਜਾਣਾ।
ਠੀਕ ਆ। ਉਸ ਵੇਲੇ ਇਹ ਜਾਣੀ ਇਹ ਇਹਨਾਂ ਕੋਲੇ ਵਧੀਆ ਬੈਲ ਸੀਗੇ, ਰਥ ਵਧੀਆ ਸੀ। ਰਸਤਾ ਬਹੁਤ ਬਹੁਤ ਸਾਲ ਖੜਾ ਰਿਹਾ ਇਹਨਾਂ ਦੇ ਇੱਥੇ, ਸਾਰਿਆਂ ਨੇ ਦੇਖਿਆ ਹੋਣਾ ਜਿਹੜੇ ਮਤਲਬ ਅੱਜ 40 45 ਸਾਲ ਦੇ ਨੇ।
ਅੱਛਾ ਜੀ,
ਮਤਲਬ ਇਹ ਗਰਾਊਂਡ 'ਚ ਕੰਮ ਸ਼ੁਰੂ ਹੋਇਆ ਰਥਾਂ ਤੋਂ, ਹੌਲੀ ਹੌਲੀ ਬਜ਼ੁਰਗਾਂ ਨੇ ਉਹਦੀ ਛੱਤ ਲਾਤੀ।
ਰਥ ਦੀ ਛੱਤ ਲਾਤੀ।
ਛੱਤ ਲਾ ਕੇ ਉਵੇਂ ਭਜਾਉਣ ਲੱਗ ਗਏ ਜਿੰਨੇ ਵੀ ਬੈਲ ਪਿੰਡ ਦੇ ਹੁੰਦੇ ਸੀ, ਠੀਕ, ਆਲੇ ਦੁਆਲੇ ਪਿੰਡਾਂ ਦੇ ਹੋ ਗਏ, ਜੋ ਵੀ ਉਦੋਂ ਕਿੰਨੇ ਕੁ ਸਾਧਨ ਸੀ ਸਾਡੇ ਕੋਲੇ।
ਅੱਛਾ ਜੀ।
ਤੇ ਹੌਲੀ ਹੌਲੀ ਜਾਣੀ 1900 ਮੇਰੇ ਮਤਲਬ 48 50 ਦੇ ਨੇੜੇ ਉਹਦੀ ਹੌਲੀ ਹੌਲੀ ਉਹਨੂੰ ਗੱਡੀ ਦਾ ਰੂਪ ਦੇਤਾ। ਜਿਵੇਂ ਆਪਾਂ ਬਾਬਾ ਬਖਸ਼ੀ, ਬਖਸ਼ੀਸ਼ ਸਿੰਘ ਬਾਬਾ ਬਖਸ਼ੀ ਦੇ ਨਾਂ ਨਾਲ ਜਾਣਿਆ ਜਾਂਦਾ। ਤੇ ਫਿਰ ਉਸ ਤੋਂ ਬਾਅਦ ਫਿਰ ਬੈਲ ਗੱਡੀਆਂ ਦਾ ਜਿਹੜਾ ਗਰਾਊਂਡ ਵਾਲਾ ਆਪਣਾ ਇਤਿਹਾਸ ਇਹ ਹੈ ਵੀ ਰਥ ਤੋਂ ਚਾਲੂ ਹੋ ਕੇ ਰਥ ਦੀ ਛੱਤ ਲਾ ਕੇ ਫਿਰ ਉਹਦੇ ਚੱਕੇ ਛੋਟੇ ਕਰਕੇ ਫਿਰ ਉਹਨੂੰ ਹੌਲੀ ਹੌਲੀ ਬੈਲ ਗੱਡੀ ਦਾ ਰੂਪ ਦਿੱਤਾ ਗਿਆ।
ਇਹ 1948 ਤੱਕ ਜਾਣੀ ਦੇਸ਼ ਦੀ ਆਜ਼ਾਦੀ ਤੋਂ ਯਕਦਮ ਬਾਅਦ ਇਹ ਰਥਾਂ ਦੀ ਛੱਤ ਲਾਤੀ, ਜਾਣੀ ਐਂਟਰਟੇਨਮੈਂਟ ਵੀ ਬੰਦਾ ਦਿਖਣ ਲੱਗ ਜਵੇ।
ਹਾਂ, ਪਹਿਲਾਂ ਪਹਿਲਾਂ ਹੀ ਪਹਿਲਾਂ ਪਹਿਲਾਂ ਇਹ ਹੋ ਗਿਆ। ਹਾਂ, ਜਿਹੜੀ ਹਾਂ ਉਦੋਂ ਮਤਲਬ ਉਸ ਵੇਲੇ
ਉਦੋਂ ਇਕੱਠ ਕਿੰਨਾ ਕੁ ਹੋ ਜਾਂਦਾ ਸੀ ਬਾਈ ਜੀ?
ਇਕੱਠ ਮਤਲਬ ਵੀ ਜਿਹੜੀਆਂ ਫੋਟੋਆਂ ਪੁਰਾਣੀਆਂ ਦੱਸਦੀਆਂ ਵੀ ਜਿੰਨੀ ਕੁ ਗਰਾਊਂਡ ਦਾ ਗੋਲ ਗਰਾਊਂਡ ਤਾਂ ਹੁਣ ਬਣੀ ਆ, ਪਹਿਲਾਂ ਛੋਟਾ ਹੀ ਗੋਲ ਦਾਇਰਾ ਹੁੰਦਾ ਸੀ ਜਿਹੜਾ ਜਿਵੇਂ ਕਬੱਡੀ ਦੇ ਮੈਚ ਹੁੰਦੇ ਨੇ ਉਹ ਫੁੱਲ ਹੁੰਦਾ ਸੀ।
ਅੱਛਾ ਜੀ।
ਮਤਲਬ ਮੈਂ ਆਪਦੇ ਇਹ ਆ ਵੀ ਪਹਿਲਾਂ ਪਹਿਲਾਂ ਜਦ ਅਸੀਂ ਨਿਆਣੇ ਸੀ, 9ਵੀਂ 10ਵੀਂ ਚ ਪੜ੍ਹਦੇ ਸੀ, ਮਤਲਬ ਅੰਦਰ ਦੇਖਣ ਨੂੰ ਜਗ੍ਹਾ ਨਹੀਂ ਸੀ ਹੁੰਦੀ, ਮਤਲਬ ਬੰਦੇ ਦੇ ਪੈਰ ਹੀ ਨਹੀਂ ਸੀ ਲੱਗਦੇ, ਇੰਨਾ ਇੰਨਾ ਇਕੱਠ ਹੁੰਦਾ ਸੀ, ਕਿਉਂਕਿ ਐਂਟਰਟੇਨਮੈਂਟ ਦਾ ਸਾਧਨ ਕੋਈ ਨਹੀਂ ਸੀ ਸਾਡੇ ਕੋਲੇ।
ਉਦੋਂ ਇਕੱਠ। ਹਾਂਜੀ,
ਜੇ ਸੀ ਤਾਂ ਕਿਲ੍ਹਾ ਰਾਏਪੁਰ ਦੀਆਂ ਖੇਡ ਮੇਲਾ, ਉਹ ਵੀ ਸਾਲ ਬਾਅਦ।
ਸਾਲ ਬਾਅਦ ਆਉਂਦਾ ਸੀ।
ਹਾਂ, ਹੌਲੀ
ਅੱਛਾ, ਫਿਰ ਉਹ ਛੱਤਾਂ ਲਹਿ ਗਈਆਂ, ਬਾਬਾ ਬਖਸ਼ੀ ਨੇ ਉਹ ਰਥਾਂ ਨੂੰ
ਮਤਲਬ ਬੈਲ ਗੱਡੀ ਦਾ ਰੂਪ ਦੇ ਲਿਆ, ਹੌਲੀ ਹੌਲੀ ਜੋੜੀਆਂ ਵੱਧਦੀਆਂ ਗਈਆਂ।
ਉਹ ਜਿਹੜੇ ਬਾਈ ਜੀ ਉਹ ਫਿਰ ਟਾਇਰ ਬੱਧੇ ਸੀ, ਫਿਰ ਉਹ
ਉਹਨਾਂ ਦੇ ਛੋਟੇ ਪਾਏ ਹੋਇਆ ਵਿੱਚ, ਮਤਲਬ ਉਹਦੇ ਛੋਟੇ ਕਰ ਲਏ ਉਹ।
ਜਿਹੜਾ ਟਾਇਰ ਸੀਗੇ ਰਥਾਂ ਨੂੰ ਜਾਣੀ
ਹਾਂ, ਲੱਕੜ ਦੇ ਹੀ ਟਾਇਰ ਕਿੰਨੇ ਸਾਲ ਹੀ ਹੁਣ ਤੱਕ ਹੀ, ਅੱਜ ਤੋਂ 15 18 ਸਾਲ ਪਹਿਲਾਂ ਲੱਕੜ ਦੀ ਜਿਹੜੇ ਪਹੀਏ ਚੱਲਦੇ ਰਹੇ, ਸੋਧ ਕਰਦੇ ਗਏ ਉਹਦੇ ਚ।
ਸੋਧ ਕਰਦੇ ਗਏ, ਸੋਧ ਕਰਦੇ ਗਏ।
ਹਾਂ, ਜਿਵੇਂ ਅੱਜ ਹੁਣ ਟਾਇਰ ਆਪਾਂ ਰਬੜ ਦੇ ਮੋਟਰਸਾਈਕਲ ਵਾਲੇ ਪਾ ਲਏ, ਉਹਨੂੰ ਸੋਧ ਕਰ ਕਰਕੇ ਲੋਹੇ ਦੀ ਗੱਡੀ ਬਣਾ ਲਈ, ਹਲਕੀ ਤੋਂ ਹਲਕੀ।
ਅੱਛਾ ਜੀ।
ਪੂਰੀਆਂ ਭਾਰੀਆਂ ਗੱਡੀਆਂ ਵੀ ਅੱਜ ਤੋਂ 40 ਸਾਲ ਬਾਅਦ ਆਪਾਂ ਦੇਖੀਆਂ, ਪਹਿਲਾਂ ਦੇਖੀਆਂ ਮੈਂ, ਜਿਹੜੀਆਂ ਮਸਾਂ ਹੀ ਖਿੱਚ ਹੁੰਦੀਆਂ ਸੀ।
ਹਾਂਜੀ, ਇੰਨੀ ਭਾਰੀ ਗੱਡੀ ਸੀ।
ਹਾਂ, ਕਿਉਂਕਿ ਰੱਸਿਆਂ ਨਾਲ ਟਾਈਟ ਕਰਦੇ ਉਹਦੀਆਂ ਪਿੰਜਣੀਆਂ ਵਗੈਰਾ। ਹਾਂ
ਤੁਸੀਂ ਪੁਰਾਣਾ ਇਤਿਹਾਸ ਦੱਸ ਰਹੇ ਹੋ ਕਿਲ੍ਹਾ ਰਾਏਪੁਰ ਦਾ, ਉਦੋਂ ਕੋਈ ਐਂ ਯਾਦ ਆ ਵੀ ਕਿਹੜੇ ਬੰਦੇ ਉਦੋਂ ਮੰਨ ਲਓ ਇਲਾਕੇ ਦੇ ਜਾਂ ਰਥ ਲੈ ਕੇ ਆਉਂਦੇ ਸੀ ਜਾਂ ਪਹਿਲੀ ਵਾਰੀ ਫਿਰ?
ਹਾਂ, ਰਾਤ ਤਾਂ ਮਤਲਬ ਜਿਵੇਂ ਰਾਤ ਵਾਲੇ ਜਾਂ ਪਿੰਡਾਂ ਦੇ, ਆਪਣੇ ਹੀ ਪਿੰਡਾਂ ਦੇ ਪੰਜ ਸੱਤ ਪਿੰਡਾਂ ਦੇ ਬੰਦੇ ਸੀ। ਹੌਲੀ ਹੌਲੀ ਜਾਂ ਬੈਲ ਗੱਡੀਆਂ ਭੱਜੀਆਂ, ਜਿਵੇਂ ਹੁਣ ਜਿਹੜਾ ਗਾਹਾਂ ਬੈਲ ਗੱਡੀਆਂ ਚ ਜਿਵੇਂ ਸਾਡੇ ਹੀ ਬਾਬਾ ਬੰਤੀ ਹੋਇਆ, ਬਲਵੰਤ ਸਿੰਘ ਬੰਤੀ ਕਹਿ ਦਿੰਦੇ ਹਾਂ ਅਸੀਂ, ਬਾਬਾ ਹੀ ਸੀ ਇੱਥੇ ਥੱਲੇ ਰਣ ਸਿੰਘ, ਇਹਨਾਂ ਦੇ ਬੈਲ ਭੱਜੇ, ਇੱਕ ਬਲਦ ਜਰਗ ਦਾ ਹੁੰਦਾ ਸੀ।
ਅੱਛਾ ਜੀ। ਹਾਂਜੀ। ਅੱਛਾ ਜੀ।
ਜਾਣੀ ਉਦੋਂ ਬਾਅਦ ਤਾਂ ਫਿਰ ਆਲੇ ਦੁਆਲੇ ਬਲਦ ਆਉਣ ਲੱਗ ਗਏ। ਪਹਿਲਾਂ ਜਾਣੀ ਆਲੇ ਦੁਆਲੇ ਆਪਣੇ ਜਿੰਨਾ ਕੁ ਉਦੋਂ ਕਿਹੜਾ ਕੋਈ ਆਪਣਾ ਸੀਗਾ ਕਮਿਊਨੀਕੇਸ਼ਨ ਦਾ ਸਾਧਨ ਸੀ ਵੀ ਆਪਾਂ ਇੱਕ ਦੂਜੇ ਨੂੰ ਫੋਨ ਤੇ ਬੁਲਾ ਲਿਆ ਜੀ, ਆ ਜਾਓ ਜੀ।
ਕੋਈ। ਹਾਂਜੀ,
ਹਾਂ, ਉਹ ਤਾਂ ਇੱਕ ਤਰੀਕ ਰੱਖੀ ਹੁੰਦੀ ਸੀ, ਜਾਣੀ ਉਹ ਤਰੀਕ ਦੇ ਹਿਸਾਬ ਨਾਲ ਚੱਲੀ ਜਾਂਦਾ ਸੀ ਮੇਲਾ।
ਚੱਲੀ ਜਾਂਦਾ ਸੀ।
ਹੌਲੀ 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 ਜਿਵੇਂ ਮੈਂ ਆਪ ਦੇਖਿਆ ਵੀ 20 20 28 30 30 ਗੱਡੀਆਂ 1963 64, ਮਤਲਬ 70 ਦੇ ਨੇੜੇ ਤੇੜੇ, ਮਾੜੀ ਜਿਹੀ ਸੁਰਤ ਆਪਾਂ ਨੂੰ, ਮੇਰਾ 62 ਦਾ ਜਨਮ, ਠੀਕ ਹੈ, ਉਦੋਂ ਮਸਾਂ 15 20 28 ਇੰਨੀਆਂ ਕੁ ਗੱਡੀਆਂ ਹੁੰਦੀਆਂ ਸੀ।
ਅੱਛਾ ਜੀ। ਉਦੋਂ
ਹਾਂ, ਹੌਲੀ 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 ਇਹਦੀ ਗਿਣਤੀ 100 ਤੋਂ ਵੀ ਟੱਪ ਗਈ।
100 ਤੋਂ ਇਹ ਜਿਵੇਂ ਹੁਣ ਵੱਖ-ਵੱਖ ਬੰਦਿਆਂ ਨਾਲ ਗੱਲਾਂ ਕੀਤੀਆਂ ਨੇ, ਬੈਲ ਗੱਡੀਆਂ ਦੇ ਬਹੁਤੇ ਬੰਦੇ ਜਿਵੇਂ ਦੱਸਦੇ ਆ ਵੀ ਜਿਹੜੇ ਚਾਹੇ ਉਹ ਹਰਚੰਦ ਸਿੰਘ ਢੰਡਾਰੀ ਆ, ਚਾਹੇ ਚੌਧਰੀ ਜਗਨਨਾਥ, ਚਲੋ ਬਜ਼ੁਰਗ ਸੀ, ਬੱਚਿਆਂ ਨੂੰ ਦੱਸਿਆ ਹੁੰਦਾ, ਜਿਵੇਂ ਤੁਸੀਂ ਲਿਟਰੇਚਰ ਇਕੱਠਾ ਕੀਤਾ।
ਹਾਂਜੀ ਹਾਂਜੀ, ਹਾਂ, ਉਹ ਤਾਂ ਪੁਰਾਣੇ ਬਜ਼ੁਰਗ, ਹਾਂ ਹਾਂ ਹਾਂ, ਜਿਵੇਂ ਆਪਾਂ ਵੀ, ਹਾਂ,
ਬਚਨ ਢੰਡਾਰੀ ਉਹ ਦੱਸਦੇ ਸੀਗੇ ਵੀ ਤੁਸੀਂ ਇਹ ਕੰਪੀਟੀਸ਼ਨ ਦੀ ਗੱਲ ਕਰਦੇ ਆ, ਤੁਹਾਡੇ ਜਨਮ ਵੇਲੇ ਦੀ ਗੱਲ ਆ, ਤੁਸੀਂ ਲਿਟਰੇਚਰ ਤੁਹਾਡਾ ਪਿੰਡ ਆ, ਤੁਹਾਨੂੰ ਪਤਾ ਵੀ ਉਦੋਂ ਜਿਹੜੇ ਉਹ ਕਹਿੰਦੇ ਵੀ ਅਸੀਂ 1962 ਦੇ ਵਿੱਚ ਹਲ ਦੀ ਖੇਡ ਕੋਈ ਹੋਈ ਸੀ ਜੀ, ਹਲ ਬਈ ਹਲ ਲਾ ਕੇ ਪੰਜ।
ਇਸ ਬਾਰੇ ਮੇਰੇ ਕੋਲੇ ਪ੍ਰੋਪਰ ਜਾਣਕਾਰੀ ਹੋ ਸਕਦਾ, ਕਿਉਂਕਿ ਬਾਹਰ ਦਾ ਤਾਂ ਆਪਣਾ ਜਨਮ ਹੀ ਹੈ, ਮਤਲਬ ਨਹੀਂ ਲਿਖਤੀ, ਪਰ ਲਿਖਤੀ ਰੂਪ 'ਚ ਵੀ ਨਹੀਂ ਆਇਆ। ਹੁਣ 66 ਤੱਕ ਦੇ ਤਾਂ ਆਪਣੇ ਕੋਲੇ ਮੈਗਜ਼ੀਨ ਪਏ ਨੇ ਆਪਣੇ ਕੋਲੇ 66 ਦਾ ਸਪੋਰਟਸ ਐਂਡ
ਅੱਛਾ ਜੀ। ਉਹ ਨਹੀਂ, ਉਹ ਕਹਿੰਦੇ ਸੀ ਵੀ ਹਲ ਦਾ ਨਾ ਉਦੋਂ ਮੁਕਾਬਲਾ ਹੋਇਆ ਸੀ, ਹਲ ਪੰਜ ਜੋੜੀਆਂ ਸੀ ਵੀ ਹਲ ਸਿੱਧਾ ਰੱਖ ਕੇ ਮੁਕਾਬਲਾ, ਉਹ ਨੌਲੇਜ 'ਚ ਨਹੀਂ ਹੈਗਾ।
ਉਹ ਮੇਰੇ ਨੌਲੇਜ ਨਹੀਂ ਹੈ, ਕਿਉਂਕਿ ਨਾਲ ਸੁਹਾਗੇ ਜ਼ਰੂਰ ਭੱਜੇ ਨੇ, ਉਹਦੀਆਂ ਫੋਟੋਆਂ ਆਪਣੇ ਕੋਲੇ ਅੱਜ ਵੀ ਆ, ਉਹ ਤੁਹਾਡੇ ਕੋਲੇ ਵਿੱਚ ਆ ਜਾਣਗੀਆਂ, ਕਿਉਂਕਿ ਮੇਰੇ ਕੋਲੇ ਉਹ ਚੀਜ਼ 1966 ਤੋਂ ਲੈ ਕੇ ਤਾਂ ਮੈਗਜ਼ੀਨ ਹੈ, ਸਪੋਰਟਸ ਐਂਡ ਪਾਸ ਟਾਈਮ ਇੱਕ ਮੈਗਜ਼ੀਨ ਆ ਜਿਹੜਾ 1966 ਦਾ ਛਪਿਆ ਹੋਇਆ, ਉਹ 'ਚ ਆਪਣਾ ਪੂਰਾ ਆਰਟੀਕਲ ਲੱਗਿਆ ਹੈ ਪਿੰਡ ਦਾ, ਈਵਨ ਕਿ ਰਿਜ਼ਲਟ ਵੀ ਲੱਗੇ ਹੋਏ ਨੇ ਵੀ ਕਿਹੜਾ ਬੰਦਾ ਕਿਹੜੀ ਚੀਜ਼ ਜਿੱਤਿਆ।
ਸੁਹਾਗਾ। ਅੱਛਾ, ਮੈਗਜ਼ੀਨ ਆ। ਅੱਛਾ ਜੀ। ਉਹਦੇ।
ਹਾਂ, 100 ਮੀਟਰ ਕਿਹਨੇ ਜਿੱਤੀ, ਬੈਲ ਕਿਹਨੇ ਜਿੱਤੇ, ਹਾਂ ਹੈਗਾ।
ਅੱਛਾ, ਜਦੋਂ 1966 ਦਾ ਮੈਗਜ਼ੀਨ ਆ ਗਿਆ, ਉਦੋਂ ਬੈਲ ਗੱਡੀਆਂ ਦੀ ਫਿਰ ਖੇਡ ਹੈ ਜੀ।
ਉਹ ਬੈਲ ਗੱਡੀਆਂ ਬਾਬਾ ਬੰਤੀ ਦੀਆਂ ਤੇ ਇੱਕ ਹਰਮੇਲ ਆ, ਇੱਕ ਗੁੱਜਰਵਾਲ ਦਾ ਗੁਰਮੇਲ ਸਿੰਘ ਗੁੱਜਰਵਾਲ, ਦੋ ਜਾਣੇ ਉਹਦੇ ਚ ਲਿਖੇ ਹੋਏ ਨੇ,
ਗੁਰਮੇਲ ਸਿੰਘ ਗੁੱਜਰਵਾਲ,
ਗੁਰਮੇਲ ਸਿੰਘ ਆ ਜਾਂ ਹਰਮੇਲ ਸਿੰਘ ਆ, ਦੋਹਾਂ ਚੋਂ ਇੱਕ ਨਾਮ ਕਈ ਵਾਰੀ ਨਹੀਂ ਪ੍ਰੋਪਰ ਹੈਗਾ, ਮੈਗਜ਼ੀਨ ਚ ਹੈਗਾ ਮੇਰੇ ਕੋਲੇ ਲਿਖਤੀ 1966 ਚ।
ਉਹ ਕੀ ਜਿੱਤੇ ਸੀ ਬੈਲ ਗੱਡੀ 'ਚ 66 ਦੇ ਵਿੱਚ
ਹਾਂ ਹਾਂ, 66 ਚ ਉਹ ਤਾਂ ਆਪਣੇ ਕੋਲੇ ਇੱਕ ਮੈਗਜ਼ੀਨ ਪਿਆ ਪੁਰਾਣਾ,
ਹਰਮੇਲ। ਅੱਛਾ ਜੀ, 66 ਦੇ ਵਿੱਚ ਫਿਰ ਉਹ ਕਿਲ੍ਹਾ ਰਾਏਪੁਰ ਬੈਲ ਗੱਡੀ ਦੀ ਦੌੜ ਉਹ ਤੋਂ ਫਿਰ ਉਦੋਂ ਉਹ ਤਾਂ ਲਿਖਤੀ ਹੋ ਗਈ।
ਉਹ ਹਾਂ ਉਦੋਂ ਪ੍ਰੋਪਰ ਹੋ ਗਈ ਜਾਣੇ।
ਹਾਂਜੀ।
ਹਾਂ ਹਾਂ,
ਉਹ ਅੱਛਾ, ਇਹ ਉਦੋਂ ਸਿਲਸਿਲਾ ਚੱਲ ਪਿਆ। ਜਿਹੜੇ ਬਾਈ ਜੀ ਹੁਣ ਜਿਵੇਂ ਗੱਲਾਂ ਕਰਦੇ ਆ ਪੁਰਾਣੇ ਬਜ਼ੁਰਗ ਜਿਨ੍ਹਾਂ ਕੋਲ ਜਾਈਦਾ, ਇਹ ਸੁਹਾਗਾ ਦੌੜ ਫਿਰ ਕਦੋਂ ਆਈ?
ਸੁਹਾਗਾ ਦਾ ਉਦੋਂ ਪਹਿਲਾਂ, ਸੁਹਾਗੇ ਜਾਣ ਤੋਂ ਪਹਿਲਾਂ ਮੇਰਾ ਖਿਆਲ ਵੀ 1963 64 ਚ ਊਠਾਂ ਦੀ ਜਿਹੜੀ ਰੇਵੀਆ ਚਾਲ ਸ਼ੁਰੂ ਹੋਈ, ਊਠ ਵੀ ਆਏ, ਊਠ ਆਏ, ਮਤਲਬ ਜਿਵੇਂ ਹੁਣ ਆਪਾਂ ਜ਼ਿਆਦਾ ਜ਼ਿਕਰ ਆਉਂਦਾ ਬਾਬਾ ਸਿਕੰਦਰ ਸਿੰਘ ਦਾ, ਬਜ਼ੁਰਗ ਨੇ, ਉਹੀ ਰਥ ਵਾਲਿਆਂ ਦੇ ਨੇ, ਠੀਕ ਆ।
ਅੱਛਾ, ਊਂਠ ਵੀ ਆਏ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਉਹਨਾਂ ਨੇ ਊਠ ਤੇ ਖੜ ਕੇ ਜਿਵੇਂ ਪਾਣੀ ਦਾ ਛੰਨਾ ਰੱਖ ਕੇ ਰੇਵੀਆ ਚਾਲ ਗਰਾਊਂਡ 'ਚ ਗੇੜਾ ਦਿੱਤਾ।
ਹਾਂਜੀ।
ਹੌਲੀ ਹੌਲੀ ਗੁੱਜਰ ਵਾਲਿਆ ਤੇਜਾ, ਉਹਦੀਆਂ ਫੋਟੋ ਆਉਂਦੀਆਂ 1966 ਦੇ ਮੈਗਜ਼ੀਨ 'ਚ ਫੋਟੋ ਲੱਗੀ ਆ ਸਿਕੰਦਰ ਸਿੰਘ ਦੀ ਊਠ ਦੀ, ਕਿਉਂਕਿ ਉਹ ਪ੍ਰੋਪਰ ਹੈ,
ਸਿਕੰਦਰ ਸਿੰਘ। ਅੱਛਾ ਜੀ। ਠੀਕ ਹੈ ਜੀ।
ਮਤਲਬ 66 ਦਾ ਮੈਗਜ਼ੀਨ ਛਪਿਆ ਹੋਇਆ ਪ੍ਰੋਪਰ, ਪਲੱਸ ਉਹਦੀ ਫੋਟੋ ਉਹਦੇ 'ਚ ਲੱਗੀ ਹੋਈ ਹੈ, ਠੀਕ ਹੈ।
ਠੀਕ ਹੈ ਜੀ।
66 'ਚ ਹੀ ਨਾਲ ਤੇਜਾ ਸਿੰਘ ਗੁੱਜਰਵਾਲ ਦਾ ਨਾਮ ਆਉਂਦਾ, ਕਿਉਂਕਿ ਉਹ ਜਮਾਂ ਹੀ ਯੰਗ ਸੀ, ਉਹਦੀ ਫੋਟੋ ਵੀ ਆਪਣੇ ਕੋਲੇ ਹੈਗੀ ਆ, ਜਮਾ ਜਗ ਮਾੜੀ ਜੀ ਦਾੜੀ ਫੁੱਟਦੀ ਆ ਤੇਜੇ ਦੇ, ਉਹ ਮਤਲਬ ਘੜਾ ਰੱਖਿਆ ਆ ਸਿਰ ਤੇ, ਛੰਨਾ ਵੀ ਰੱਖਦਾ ਸੀ।
ਉਹਨਾਂ ਨੇ ਵੀ। ਅੱਛਾ ਜੀ। ਸਿਰ ਤੇ। ਹਾਂਜੀ।
ਮੈਂ ਵੀ ਉਹਦੇ ਇਹ ਜੇ ਉਦੋਂ ਹੁੰਦੇ ਕਰਤੱਬ ਵਰਗੇ ਟਾਈਪ ਵੀ ਆਏ ਵੀ ਪਾਣੀ ਦਾ ਤੁਪਕਾ ਨਹੀਂ ਸੀ ਡੁੱਲਣ ਦਿੰਦੇ ਬੰਦੇ।
ਕਰਤੱਬ ਉਹ ਦੱਸਿਆ ਉਹ ਹੈ,
ਈਵਨ ਬੰਦਾ ਬੈਠੇ ਬੋਤੇ ਤੋਂ ਉੱਠ ਕੇ ਖੜਾ ਹੋਣਾ, ਉਹਦੇ ਤੇ ਪਾਣੀ ਰੱਖ ਕੇ ਚੱਲਣਾ,
ਕੋਠੇ ਦੇ ਲੈਂਟਰ ਤੋਂ 12 ਫੁੱਟ ਤੋਂ ਵੱਡਾ ਹੋ ਜਾਂਦਾ ਉਹ।
12 ਤੋਂ ਕਿਉਂ, ਮੇਰਾ ਖਿਆਲ ਖੜ ਕੇ ਤਾਂ ਬੰਦਾ 15 17 ਫੁੱਟ ਤੱਕ ਜਾਂਦਾ।
ਹਾਂਜੀ, ਉਹ ਤੇਜੇ ਨਾਲ ਗੱਲਾਂ ਬਾਤਾਂ ਹੋਈਆਂ।
ਹਾਂ, 15 17 ਹੋ ਜਾਂਦਾ।
ਹਾਂਜੀ, ਉਹ ਦੱਸਦਾ ਸੀ ਵੀ ਇਹ ਤੇਜੇ ਵੀ ਮੈਂ ਪਾਣੀ ਦੀ
6 ਫੁੱਟ ਦਾ, 5.5 5.75 ਦਾ ਤਾਂ ਬੰਦਾ ਹੀ ਲਾਓ।
ਬੰਦਾ ਹੈਗਾ। ਹਾਂਜੀ,
7 8 9 8 8.5 9 ਫੁੱਟ ਤੋਂ ਘੱਟ ਊਠ ਨਹੀਂ ਹੁੰਦੇ।
ਉਹ ਬਹੁਤ ਵੱਡੇ ਉਹ ਬਾਈ ਜੀ
ਦੇਖੇ ਨੇ, ਮੈਂ ਆਪਣੇ ਘਰੇ ਵੀ ਰਹੇ ਨੇ ਊਠ ਤਾਂ, ਇਹ ਮੈਂ ਬਹਿ ਕੇ ਵੀ ਖੇਤ ਜਾਂਦਾ ਰਿਹਾ, ਕੋਈ ਇਹ ਨਹੀਂ।
ਊਂਠ ਉਹਨਾਂ ਤੇ।
ਹਾਂ,
ਅੱਛਾ, ਇਹ ਸਿਲਸਿਲਾ ਬਾਈ ਜੀ ਚੱਲਦਾ ਰਿਹਾ। 1966 ਚ ਜੋ ਹਰਮੇਲ ਗੁਰਮੇਲ, ਉਹ ਤੁਹਾਡੇ ਕੋਲ ਪੂਰੀ ਡਿਕਸ਼ਨਰੀ ਆ।
ਬਾਅਦ
ਉਦੋਂ ਫਿਰ ਜਦੋਂ ਤੁਸੀਂ ਪ੍ਰੋਪਰ ਕਿਲ੍ਹਾ ਰਾਏਪੁਰ ਮਿੰਨੀ ਓਲੰਪਿਕ, ਇਹਦਾ ਕਿਵੇਂ ਨਾਂ ਪਿਆ ਫਿਰ
ਮਤਲਬ ਜਿਉਂ ਜਿਉਂ ਹੁਣ ਖੇਡਾਂ, ਕਿਉਂਕਿ ਖੇਡਾਂ ਪਹਿਲਾਂ ਤੋਂ ਹੀ, ਜਿਵੇਂ ਹੁਣ ਉਦੋਂ ਵੀ ਬਹੁਤ ਸਾਰੀਆਂ ਇਹੋ ਜਿਹੀਆਂ ਖੇਡੀਆਂ ਜਾਣ ਵਾਲਾ ਤੋਂ ਕਰਤੱਬ ਲਾ ਲਓ, ਹੋਰ ਸਾਰੀ even athletic, hockey, volleyball, kabaddi, wrestling, gymnastic type ਪਹਿਲਾਂ ਤੋਂ ਹੀ ਹੁੰਦੇ ਆਉਂਦੇ ਆ।
ਇੱਥੇ?
ਠੀਕ ਹੈ, ਬਹੁਤ ਉਹਦੇ 'ਚ ਕਿਉਂਕਿ ਮੈਗਜ਼ੀਨਾਂ 'ਚ ਉਹ ਛਪਿਆ ਆਇਆ ਹੋਇਆ ਵੀ ਇਹਦੇ 'ਚ ਆਹ ਜਿੱਤਿਆ, ਇਹਦੇ 'ਚ 1966 ਵਾਲੇ 'ਚ ਸਾਰਾ ਕੁਛ ਹੀ ਆ, ਮਤਲਬ ਸਾਰਾ ਕੁਝ ਜਿਵੇਂ ਓਲੰਪਿਕ 'ਚ ਆਪਣੇ ਸਾਰਾ ਕੁਝ ਹੁੰਦਾ, ਐਵੇਂ ਹੀ ਇਹ ਆਪਣੇ ਪਿੰਡ ਰੂਰਲ, ਜਿਵੇਂ ਆਪਾਂ ਪੇਂਡੂ ਓਲੰਪਿਕ ਇਹਨੂੰ ਤਾਂ ਕਹਿੰਦੇ ਆ ਵੀ ਜਿਹੜੀ ਪਿੰਡਾਂ 'ਚ ਇਹੋ ਜਿਹੀ ਗੇਮ ਕੋਈ ਪੂਰੇ ਵਰਲਡ 'ਚ ਨਹੀਂ ਹੁੰਦੀ ਸੀ।
ਹਾਂਜੀ, ਅੱਛਾ ਜੀ, ਵਰਲਡ 'ਚ ਨਹੀਂ ਸੀ, ਕਿਉਂਕਿ
ਹਾਂ, ਜਿਹ 'ਚ ਸਾਰੀਆਂ ਹੀ ਖੇਡਾਂ ਹੁੰਦੀਆਂ ਹੋਣ, ਕਰਤੱਵ ਵੀ ਹੁੰਦੇ ਨੇ, ਨਾਲ ਜਿਹੜੀਆਂ ਓਲੰਪਿਕ ਵਾਲੀਆਂ ਖੇਡਾਂ ਵੀ ਹੁੰਦੀਆਂ ਹੋਣ।
ਦੁਨੀਆ ਦੇ ਰਸਾਲਿਆਂ 'ਚ ਇਸ ਪਿੰਡ ਦਾ ਨਾਂ, ਇਸ ਖੇਡਾਂ ਦਾ ਨਾਂ, ਡਿਸਕਵਰੀ ਚੈਨਲ 'ਚ ਵੀ।
ਇਹ ਹੈ ਖੇਡਾਂ। ਹਾਂ, ਫਿਰ ਹੌਲੀ ਹੌਲੀ ਉਹ ਬਹੁਤ ਆਏ ਆਪਣੇ ਚੈਨਲ, ਡਿਸਕਵਰੀ ਵਾਲੇ ਵੀ ਆਏ, ਮੇਰੀ ਸੁਰਤ 'ਚ ਹੀ ਕਿੰਨੇ ਆਏ, ਜਿਵੇਂ ਆਪਣੇ ਘਰੇ ਵੀ ਜਾਣੀ ਬਣਾਉਂਦੇ ਰਹੇ ਪੂਰੀ ਡਾਕੂਮੈਂਟਰੀਆਂ, ਫਿਲਮਾਂ, ਜਾਪਾਨ ਤੋਂ ਵੀ ਆ ਗਏ, ਕਦੇ ਕਿਤੋਂ ਇੰਗਲੈਂਡ ਤੋਂ ਆ ਗਏ, ਕਿੰਨੇ ਤਾਂ ਮੇਰੇ ਘਰੇ ਹੀ ਬਣੇ ਹੋਏ ਨੇ।
ਹਾਂਜੀ, ਅੱਛਾ, ਡਾਕੂਮੈਂਟਰੀ, ਕਿਉਂਕਿ ਇੱਥੇ ਹੀ ਆਉਂਦੇ ਸੀ ਸਾਰੇ। ਇਹ ਜਦੋਂ ਅੱਜ ਤੋਂ ਮੰਨ ਲਓ 15 ਸਾਲ ਪਹਿਲਾਂ ਵੀ, 2000 ਸਾਲ ਤੋਂ ਪਹਿਲਾਂ ਦੀਆਂ ਵੀ, 2000 ਦੇ ਲਗਭਗ ਵੀ।
ਹਾਂ, ਸਾਰੇ ਫਿਰ ਕਿਉਂਕਿ ਹਰੇਕ ਬੰਦਾ ਉਹਨਾਂ ਨੂੰ, ਵਿੱਕੀ ਹਰੇਕ ਬੰਦਾ ਘਰੇ ਕੋਈ ਜਗ੍ਹਾ ਦੇ ਕੇ ਤੈਨੂੰ ਪਤਾ ਵੀ ਹੈਡਕ ਲੈ ਕੇ ਖੁਸ਼ ਨਹੀਂ ਆ। ਆਪਾਂ ਹੁਣ ਕਬੂਤਰ ਕੁੱਤਿਆਂ ਵਾਲੇ ਆ, ਆਪਣੇ ਤਾਂ ਸਦਾ ਹੀ ਚੱਲਦਾ ਹੀ ਹੈ, ਪੰਜ ਆ ਗਏ, ਚਾਰ ਚਲੇ ਗਏ, ਤਿੰਨ ਆ ਗਏ, ਉਸ ਕਰਕੇ ਆਪਣੇ ਕੋਲ ਹੀ ਕਰਦੇ ਰਹੇ ਡਾਕੂ।
ਪਰ ਸਹੀ ਗੱਲ ਹੈ, ਚੱਲਦਾ ਹੀ ਰਹਿੰਦਾ।
ਈਵਨ ਮੈਸਾਂ, ਈਵਨ ਕਿ ਇੱਕ ਵਾਰੀ ਜਾਪਾਨ ਤੋਂ ਪਿੱਛੇ ਟੀਮ ਆਈ, ਇਹ 99 ਤੋਂ ਬਾਅਦ ਦੀ ਗੱਲ ਆ, ਜਦੋਂ ਮੈਂ ਬਾਹਰੋਂ ਆਇਆ, ਉਹਨਾਂ ਨੇ ਪੂਰਾ ਹਫ਼ਤਾ ਆਪਣੇ ਈਵਨ ਡੰਗਰਾਂ ਦੀ ਚਵਾਈ ਤੋਂ ਲੈ ਕੇ ਦਹੀਂ ਆਪਾਂ ਕਿਵੇਂ ਜਮਾਉਂਦੇ ਆ, ਉਹਨਾਂ ਦੀ ਰਿਸਰਚ ਸੀ ਆਪਣੇ ਐਲਰਜੀ ਤੇ ਵੀ, ਕਿਉਂਕਿ ਇੰਡੀਆ ਚੋਂ ਐਲਰਜੀ ਪੰਜਾਬ 'ਚ ਸਾਰਿਆਂ ਨੂੰ ਘੱਟ ਸੀ, ਵੀ ਇਹ ਕਿਵੇਂ ਕਾਹਤੇ ਨਹੀਂ ਹੁੰਦੀ।
ਅਲਰਜੀ ਤੇ ਘੱਟ ਸੀ, ਇੱਥੇ ਕਾਹਤੋਂ ਨਹੀਂ ਹੁੰਦੀ?
ਹਾਂ, ਪੂਰਾ ਜਾਣੀ ਚਵਾਈ ਤੋਂ ਲੈ ਕੇ ਦੁੱਧ ਤੱਤੇ ਕਰਨ ਤੱਕ, ਥੱਲੇ ਜਮਾਉਣ ਤੱਕ, ਸਵੇਰੇ ਲੱਸੀ ਬਣਾਉਣ ਤੱਕ, ਉਹਨਾਂ ਨੇ ਸਾਰੀ ਡਾਕੂਮੈਂਟਰੀ ਬਣਾਈ।
ਵੱਖ-ਵੱਖ ਟੀਮਾਂ ਆਉਂਦੀਆਂ ਰਹਿੰਦੀਆਂ।
ਹਾਂ
ਅੱਛਾ ਬਾਈ ਜੀ, ਜਦੋਂ ਇਹ ਆ ਗਿਆ ਆਪਣੇ ਡਿਸਕਵਰੀ 'ਚ ਮਿੰਨੀ ਓਲੰਪਿਕ ਦਾ ਨਾਂ ਲੈ ਗਿਆ, ਹਰੇਕ ਬੰਦੇ ਦੀ ਖੁਆਇਸ਼ ਸੀ ਵੀ ਮੈਂ ਕਿਲ੍ਹਾ ਰਾਏਪੁਰ ਤੇ ਜ਼ਿਕਰ ਵੀ ਕਰਦਾ ਬੰਦਾ, ਜੋ ਵੀ ਚਾਹੇ ਉਹ ਸ਼ਿਕਾਰੀ ਆ, ਚਾਹੇ ਬਲਦਾਂ ਵਾਲਾ, ਚਾਹੇ ਕਬੂਤਰਬਾਜ਼ ਆ, ਬਾਜੀ ਵੀ ਤੁਸੀਂ ਸ਼ੁਰੂ ਕੀਤੇ।
ਹਾਂ, ਕਰਦਾ। ਹਾਂ ਹਾਂ ਹਾਂ,
ਉਹੋ ਜਿਹਾ ਜਦੋਂ ਮੰਨ ਲਓ ਸਾਰੀ ਦੁਨੀਆ ਚੈਨਲਾਂ ਤੇ ਬਹਿ ਗਈ, ਇੱਥੇ ਇਕੱਠ ਬੰਦਾ ਕੋਈ ਅਗਲਾ ਕਹਿੰਦਾ ਸੀ ਵੀ ਕਿਲ੍ਹਾ ਰਾਏਪੁਰ ਜਗ੍ਹਾ 10 ਵਜੇ ਨੂੰ ਲੋਕ ਕੰਮ ਧੰਦੇ ਦੋ ਦੋ ਦਿਨ ਦੇ ਨਿਬੇੜ ਕੇ ਵੀ ਕਹਿੰਦੇ ਸੀ ਵੀ ਬਾਥਰੂਮ ਨਹੀਂ ਕਰਨ ਜਾਣਾ, ਫਿਰ ਸੀਟ ਨਹੀਂ ਮਿਲਣੀ ਬਈ ਇਹ ਕੋਈ
ਸੀਟ ਨਹੀਂ ਮਿਲਦੀ ਸੀ, ਇਹ ਸੱਚ ਹੈ। ਜੇ ਉੱਠ ਖੜਦਾ ਬੰਦਾ ਉਹਨੂੰ ਦੁਬਾਰਾ ਸੀਟ ਨਹੀਂ ਸੀ ਮਿਲਦੀ, ਨਹੀਂ ਮਿਲਦੀ ਸੀ।
ਉਹਨੂੰ ਦੁਬਾਰਾ ਸੀਟ ਨਹੀਂ ਮਿਲਣੀ। ਇਹ ਜਿਹੜਾ ਪੂਰਾ ਫਿਰ ਤੁਹਾਡੀ ਸੁਰਤ ਦੇ ਵਿੱਚ ਜਦੋਂ ਬਲਦਾਂ ਦੀ ਅਸਲ 'ਚ ਚਲੋ ਸਾਰੀਆਂ ਗੇਮਾਂ ਸੀਗੀਆਂ, ਇਹਦੇ 'ਚ ਕੋਈ ਦੋ ਰਾਵਾਂ ਨਹੀਂ, ਅਸਲ ਕਹਾਣੀ ਤਾਂ ਬੈਲ ਗੱਡੀਆਂ ਦੀ ਹੁੰਦੀ ਸੀ।
ਹਾਂ ਹਾਂ ਹਾਂ, ਬੈਲ ਗੱਡੀਆਂ ਦੀ, ਕਿਉਂਕਿ ਜਿਹੜਾ ਮੇਲਾ ਹੀ ਜਿਹੜਾ ਨਾ ਕਿਲ੍ਹਾ ਰਾਏਪੁਰ ਦਾ ਮੇਲਾ, ਅੱਜ ਵੀ ਜੇ ਤੁਸੀਂ ਆਪਾਂ ਕਿਸੇ ਨਾਲ ਗੱਲ, ਬੈਲ ਗੱਡੀਆਂ ਤੋਂ ਬਿਨਾਂ ਤਾਂ ਆਪਾਂ ਚਾਹੇ ਬਾਕੀ ਖੇਡਾਂ ਤਾਂ ਆਲੇ ਦੁਆਲੇ ਆਪਾਂ ਦੇਖੀ ਜਾਂਦੇ ਹਾਂ ਨਾ, ਬੈਲ ਗੱਡੀਆਂ ਹੋ ਗਈਆਂ, ਸੁਹਾਗਾ ਦੌੜ ਹੋ ਗਈ, ਘੋੜ ਦੌੜ ਹੋ ਗਈ, ਤੇਰੇ ਖੱਚਰ ਜਿਹੜੇ ਇਹੋ ਜਿਹੀਆਂ ਜੀ ਆਈਟਮਾਂ ਨੂੰ ਵੱਧ ਲੋਕ ਪਸੰਦ ਕਰਦੇ ਨੇ।
ਲੋਕ ਪਿਆਰ ਕਰ ਉਹ ਵੀ ਉਹ ਚਾਰ ਚਾਰ ਉਹ ਲੋਕਾਂ ਨੂੰ ਸਵਾਦ, ਜਿਵੇਂ ਬਾਈ ਜੀ ਉਹ ਗੱਲ ਮੈਂ ਵੀ ਦੇਖੀ ਆ, ਜਦੋਂ ਉਹ ਨਾ ਕੋਈ ਫੁੱਟਬਾਲ ਦੇ ਮੈਚ ਪੈਂਦਾ, ਗੂੰਜ ਪੈਂਦੀ ਹੁੰਦੀ ਆ, ਉਹ ਆਪਣੀ ਜਦੋਂ ਫਾਈਨਲ ਹੀਟਾਂ ਹੁੰਦੀਆਂ ਸੀ ਉਹ ਗੂੰਜ ਹੁੰਦੀ ਸੀ, ਉਹ ਐ ਹਵਾ, ਉਹ ਲੋਕਾਂ ਦੀ ਲਹਿਰ ਹੁੰਦੀ ਸੀ।
ਹਾਂ ਹਾਂ ਹਾਂ, ਪੂਰੀ, ਹਾਂ ਪੂਰੀ ਚੱਲਦੀ ਸੀ, ਲਹਿਰ ਹੀ ਇਹੋ ਜਿਹੀ ਸੀ। ਕੁਛ ਇਹ ਆ ਵੀ ਕਦੋਂ ਜਿਵੇਂ ਆਪਣੇ ਜਿਹੜੇ ਅਨਾਉਂਸਰ ਨੇ ਉਹਦਾ ਰੰਗ ਬੰਨ੍ਹਦੇ ਸੀ, ਜਿਵੇਂ ਅੱਜ ਹੁਣ ਤੁਸੀਂ ਕਰਦੇ ਹੋ, ਉਦੋਂ ਇਹ ਸੀ ਵੀ ਗੱਡੀਆਂ ਉੱਧਰੋਂ ਛੁੱਟ ਗਈਆਂ, ਉਹਦੀ ਜਿਹੜੀ ਕਮੈਂਟਰੀ ਸੀ, ਜਿਵੇਂ ਬਾਬਾ ਜੋਗਿੰਦਰ ਸਿੰਘ ਜੀ ਪੀਟੀ ਸਾਹਿਬ ਹੋ ਗਏ, ਉਹਨਾਂ ਦਾ ਪੂਰਾ ਧੜੱਲੇਦਾਰ ਹੁੰਦਾ ਸੀ।
ਅੱਛਾ,
ਉਦੋਂ ਬਾਅਦ ਦਾਰਾ ਸਿੰਘ ਆ ਗਿਆ, ਗੁਰਚਰਨ ਮਾਸਟਰ ਆ ਗਿਆ, ਕਾਲਾ ਵੀਰ ਤੇ ਹਰਜੀਤ ਗਿਆਨੀ ਆ ਗਿਆ, ਬੰਦੇ ਆਈ ਗਏ, ਕਮੈਂਟਰੀ ਦੇ ਹਿਸਾਬ ਨਾਲ ਉਹਨੂੰ ਹੋਰ ਬਣਾਉਂਦੇ ਗਏ, ਹੱਲਾਸ਼ੇਰੀ ਜਿਹੜੀ ਆ, ਜੋ ਜੇ ਤੁਸੀਂ ਉਹ ਸੁਣੋਗੇ ਪੀਟੀ ਸਾਹਿਬ ਦੀ ਮਤਲਬ ਕਮੈਂਟਰੀ ਸੁਣੋਗੇ, ਅਗਲਾ ਕਹਿੰਦਾ ਵੀ ਇਹੋ ਜਿਹੇ ਬੰਦੇ ਨਹੀਂ ਹੈ।
ਹੱਲਾਸ਼ੇਰੀ ਬਈ ਜੋਸ਼। ਉਹ ਦੱਸਦੇ ਆ ਲੋਕ ਕਈ ਵਾਰ।
ਹਾਂ ਹਾਂ,
ਮੈਂ ਇੱਕ ਪੁਰਾਣੇ ਬਜ਼ੁਰਗ ਕਹਿੰਦੇ ਵਿੱਕੀ, ਮੈਂ ਕਿਹਾ ਜੀ ਮੈਂ ਨਹੀਂ ਦੇਖੇ ਉਹ ਜਦੋਂ ਕਿਤੇ
ਨਾ ਦੇਖੇ ਨੇ, ਚੰਗੀ ਤਰ੍ਹਾਂ ਦੇਖਿਆ, ਕਿਉਂਕਿ ਬਹੁਤ ਹੁਣ 60ਵਾਂ ਸਾਲ ਮੈਨੂੰ ਵੀ ਲੱਗ ਗਿਆ, ਬਹੁਤ ਦੁਨੀਆ ਦੇਖੀ ਆ ਆਪਾਂ।
ਨਹੀਂ ਉਹ ਜਦੋਂ ਹਾਂ ਨਹੀਂ ਤੁਸੀਂ ਦੇਖੇ ਉਹ ਜਦੋਂ ਕਿਤੇ ਕੋਈ ਕਿਸੇ ਨਾਲ ਗੱਲ ਵੀ ਵਿੱਕੀ ਤੂੰ ਜਾਣਦਾ, ਮੈਂ ਕਿਹਾ ਮੈਂ ਤਾਂ ਚਲੋ ਜੀ ਉਹ ਹਾਂਜੀ।
ਹਾਂ ਹਾਂ, ਫੋਟੋਆਂ 'ਚ ਦੇਖਿਆ, ਜਿਵੇਂ ਹੁਣ ਕਈਆਂ ਬੰਦਿਆਂ ਨੇ ਫੋਟੋ ਹੀ ਦੇਖੀ, ਆਪਾਂ ਤਾਂ ਹਾਂ
ਅੱਛਾ ਬਾਈ ਜੀ, ਫਿਰ ਇਹ ਗੱਲਾਂ ਆਪਣੀਆਂ ਸਿਲਸਿਲਾ ਚੱਲ ਪਿਆ ਵੀ ਬੈਲ ਰਥਾਂ ਤੋਂ ਆਪਾਂ ਉਹਦੇ ਤੇ ਆ ਗਏ। 1966 ਤੇ ਬਕਾਇਦਾ ਉਹ ਪ੍ਰੋਪਰ ਬਣ ਗਿਆ।
ਸਾਰਾ ਕੁਝ ਪ੍ਰੋਪਰ ਹੈਗਾ, ਬੈਲ ਗੱਡੀ ਦਾ ਜ਼ਿਕਰ ਵੀ ਹੈਗਾ, ਬੋਤੇ ਦਾ ਵੀ ਜ਼ਿਕਰ ਹੈਗਾ।
ਤੁਹਾਡੇ ਫਿਰ ਜਦੋਂ ਤੁਸੀਂ ਆਏ ਵੀ ਪ੍ਰੋਫੈਸ਼ਨਲ ਤੌਰ ਤੇ ਪੂਰੀ ਲੋਕਾਂ ਨੂੰ ਜਦੋਂ ਸਮਝ ਆ ਗਈ, ਉਹ ਕਿਹੜਾ ਸਾਲ ਆਇਆ ਵੀ ਗੱਡੀਆਂ ਦੀ ਲੋਕਾਂ ਨੂੰ ਸਮਝ ਆ ਗਈ?
ਨਹੀਂ ਜਿਵੇਂ ਹੁਣ ਲਾ ਲਓ ਤੁਸੀਂ, ਉਸ ਤੋਂ ਬਾਅਦ ਜਿਵੇਂ ਹੁਣ 66 ਤੋਂ ਬਾਅਦ ਤਾਂ ਚੱਲੀ ਗਿਆ ਥੋੜ੍ਹਾ ਥੋੜ੍ਹਾ, ਵੱਧਦੀ ਤੁਰੀ ਗਈ, ਵੱਧਦੀ ਤੁਰੀ ਗਈ।
ਥੋੜ੍ਹਾ ਥੋੜ੍ਹਾ, ਹਾਂਜੀ,
ਅੱਜ ਜਿਵੇਂ ਹੁਣ ਆਪਾਂ ਕਹਿੰਦੇ ਵੀ 80 90 ਦੇ ਦਹਾਕੇ 'ਚ ਜਾ ਕੇ ਤਾਂ ਫੁੱਲ ਗੱਡੀਆਂ ਦਾ ਦੌਰ ਹੋ ਗਿਆ, ਸਿੰਗਲ ਗੱਡੀਆਂ ਵੀ ਭੱਜਦੀਆਂ ਦੇਖੀਆਂ ਮੈਂ ਆਪ ਟਾਈਮ ਜਦ ਉਦੋਂ 8 ਕਿੱਲੇ ਦੀ ਬਾਟ ਵਾਲੀਆਂ ਗੱਡੀਆਂ 'ਚ ਵੀ ਅਸੀਂ ਸਾਈਕਲਾਂ 'ਤੇ ਜਾ ਕੇ ਦੇਖਦੇ ਰਹੇ, ਠੀਕ ਹੈ, ਭਜਾਉਣ ਵੀ ਜਾਂਦੇ ਰਹੇ, ਜਿਵੇਂ ਸਾਡੇ ਪਿੰਡੋਂ ਪਾਲ ਦੇ ਬਹੁਤ ਵਧੀਆ ਭੱਜਦੇ ਰਹੇ ਆ, ਉਹਦੀ ਫੋਟੋ ਵੀ ਵਿੱਚ ਇਹਦੇ 'ਚ ਆ ਜਾਊਗੀ ਜੋੜੀ ਦੀ।
ਫੁੱਲ ਗੱਡੀਆਂ। ਅੱਛਾ, ਹਾਂਜੀ, ਅੱਛਾ ਜੀ,
ਉਹ ਪੁਰਾਣੀ ਬੈਲ ਗੱਡੀ ਜਮਾਂ ਹੀ ਲੱਕੜ ਵਾਲੀਆਂ ਫੋਟੋਆਂ, ਸਾਰਾ ਕੁਝ ਪ੍ਰੋਪਰ ਹੈਗਾ, ਭੱਜੇ ਜਾਂਦੇ ਬਲਦਾਂ ਦੇ, ਕੋਈ ਬਣਾਉਟੀ ਚੀਜ਼ ਨਹੀਂ ਹੈ ਵੀ ਆਪਾਂ ਕਹੀਏ ਵੀ ਕਈ ਬੰਦੇ ਹੁਣ ਹਵਾ 'ਚ ਤੀਰ ਮਾਰਦੇ, ਉਹਨਾਂ ਦੇ ਪੱਲੇ ਕੱਖ ਨਹੀਂ ਹੁੰਦਾ। ਆਪਣੇ ਕੋਲੇ ਸਾਰਾ ਕੁਝ, ਜੇ ਕੋਈ ਆਨਸਰ ਕਰਾਂਗੇ ਆਪਾਂ ਤਾਂ ਉਹਦਾ ਰਿਕਾਰਡ ਆਪਣੇ ਕੋਲ।
ਆ ਸਹੀ ਰਿਕਾਰਡ ਆ, ਔਨ ਰਿਕਾਰਡ ਆ,
ਹਾਂ, ਜਿਵੇਂ ਹੁਣ 13 14 ਸਾਲ ਬੋਤਿਆਂ ਦੀ ਰੇਵੀਆ ਚਾਲ ਹੋਈ ਗਈ, ਹੌਲੀ ਹੌਲੀ ਬੋਤੇ ਵਧੇ, ਮਤਲਬ ਫਿਰ ਰੇਸ ਕਰਾਉਣ ਲੱਗ ਗਏ, ਬੋਤੇ ਭੱਜਦੇ ਕਿੰਨੇ ਕਿ ਸਿੱਧੇ ਲੋਟ ਭਜਾਉਣ ਲੱਗ ਗਏ।
ਸਿੱਧੇ ਲੋਟ ਆ
ਹੌਲੀ ਹੌਲੀ ਬੰਦਿਆਂ ਨੇ ਸੁਧਾਰ ਕੀਤਾ, ਮਤਲਬ ਸੁਹਾਗਾ ਤਿਆਰ ਕਰ ਲਿਆ, ਦੋ ਦੋ ਤਿੰਨ ਤਿੰਨ ਸੁਹਾਗੇ ਭੱਜਦੇ ਰਹੇ, ਮੈਂ ਆਪ ਵੀ ਜੜਾਉਂਦੇ ਵੀ ਰਹੇ ਹਾਂ ਅਸੀਂ, ਕਿਉਂਕਿ ਆਪਣੇ ਪਿੰਡੋਂ ਵੀ ਸੀ, ਆਲੇ ਦੁਆਲੇ ਗੁੱਜਰਾਂ ਵੀ ਕਿੰਨੇ ਸੁਹਾਗੇ ਹੁੰਦੇ ਸੀ, ਸਾਰੇ ਤੇਜੇ ਹੋਣੀ ਹੋ ਗਏ, ਕਿੰਨੇ ਬੰਦੇ ਤੋਚੇ ਵਰਗੇ, ਕਿੰਨੇ ਬੰਦੇ ਇਹੋ ਜਿਹੇ ਨੇ ਵੀ ਜਿਹੜੇ ਸੁਹਾਗੇ ਤੇ ਖੜਦੇ ਸੀ।
ਸੁਹਾਗਾ। ਅੱਛਾ ਜੀ,
ਗਰਚਾ ਹੋ ਗਿਆ ਸਾਡੇ ਪੰਨਿਓ, ਸਾਡੇ ਪਿੰਡੋਂ ਪੰਮੀ ਹੋ ਗਿਆ, ਬਿੰਦਰ ਉਹਦਾ ਭਾਈ ਹੋ ਗਿਆ ਭੋਲੇ ਉਹਨਾਂ ਦਾ, ਇੱਧਰ ਛੋਟਾ ਚਾਪਕ ਹੋ ਗਿਆ, ਕੁੱਕੂ ਹੋ ਗਿਆ ਜੱਲੇ ਵਾਲਿਆਂ ਦਾ।
ਅੱਛਾ ਜੀ। ਹਾਂਜੀ।
ਕਿੰਨੇ ਬੰਦੇ ਸੀ ਉਹ ਸੁਹਾਗੇ ਤੇ ਵੀ ਖੜਨਾ ਕੋਈ ਸੌਖੀ ਗੱਲ ਨਹੀਂ ਸੀ, ਹਰੇਕ ਦੇ ਵੱਸ ਦਾ ਰੋਗ ਨਹੀਂ ਸੀ। ਤੇ
ਅੱਛਾ, ਇੱਕ ਗੱਲ ਹੋਰ ਆ ਬਾਈ ਜੀ, ਇਹ ਸਾਰਾ ਚੱਲਦਾ, ਸਰਦਾਰ ਪ੍ਰੀਤਮ ਸਿੰਘ ਜੀ ਖੇੜੀ ਨਹੀਂ ਰਹੇ, ਉਹਨਾਂ ਦਾ ਬਹੁਤ ਜ਼ਿਕਰ ਵੀ ਉਹ ਕਿਲ੍ਹਾ ਰਾਏਪੁਰ ਬਹੁਤ ਜਿੱਤੇ ਆ।
ਹਾਂ, ਮਤਲਬ ਜੇ ਆਪਾਂ ਹੁਣ ਜਿਵੇਂ ਹੁਣ ਪਹਿਲਾਂ ਬਾਬੇ ਬੰਤੇ ਦੀ ਗੱਲ ਚੱਲਦੀ ਆ ਬੁਲਦਾਂ 'ਚ, ਉਦੋਂ ਬਾਅਦ ਜੇ ਕੋਈ ਮੇਰੇ ਹਿਸਾਬ ਨਾਲ ਜੇ ਕਿਸੇ ਨੇ ਮਤਲਬ ਉਸ ਵੇਲੇ, ਹੁਣ ਤਾਂ ਚਲੋ ਬਹੁਤ ਤੇਜ਼ ਗੇਮ ਹੋ ਗਈ ਆਪਣੀ, ਉਸ ਵੇਲੇ ਤਾਂ ਹਰੇਕ ਜਦ ਗੱਡੀ ਦਾ ਮਤਲਬ ਪ੍ਰੀਤਮ ਸਿੰਘ ਖੇੜੀ ਪਹਿਲੇ ਨੰਬਰਾਂ 'ਚ ਹੀ ਰਿਹਾ ਕਿੰਨੇ ਸਾਲ ਹੀ ਮੇਰੀ ਸੁੱਤ।
ਹਾਂਜੀ ਹਾਂਜੀ ਹਾਂਜੀ। ਆ ਦੱਸਦੇ ਆ ਲੋਕ, ਦੱਸਦੇ ਆ।
ਹਾਂ, ਨਹੀਂ ਰਿਹਾ ਵੀ ਵਾਈਟ ਚਿੱਟੇ ਬਲਦ ਜਮਾ ਜਾਣੀ ਛੱਡ ਤੇ ਉਧਰ ਸਿਰੇ ਖੋਲੇ, ਇਧਰੋਂ ਛੱਡ ਤੇ ਉਧਰੋਂ ਖੋਲੇ, ਸਾਰਿਆਂ ਨੇ ਦੇਖੇ ਨੇ, ਬਹੁਤ ਵਧੀਆ ਗੇਮ ਕਰੀ।
ਅੱਛਾ ਜੀ। ਹਾਂਜੀ
ਉਦੋਂ ਬਾਅਦ ਤਾਂ ਚਲੋ ਹੁਣ ਜਿਵੇਂ ਹੁਣ ਕਿੰਨੇ ਹੋ ਗਏ ਆਪਣਾ ਲੰਗ ਵਾਲੇ ਬਲਦ ਹੋ ਗਏ ਜਾਂ ਹੋਰ ਬੌੜਾ ਹੀ ਹੋ ਗਿਆ, ਗੋਲੂ ਜੋਧਾ ਹੋਣੀ ਹੋ ਗਏ, ਠੀਕ ਨੀ, ਗੋਲੂ ਜੋਧਾ ਤੇਰਾ ਮੁੰਡਾ ਨਾ ਸੁੱਖ ਨਾਗਰਾ ਹੋ ਗਏ, ਹੋਰ ਕਿੰਨੇ ਇਹੋ ਜਿਹੀਆਂ ਜੋੜੀਆਂ ਆਪਾਂ ਗਿਣਾ ਸਕਦੇ, ਕਿਉਂਕਿ ਹੁਣ ਗੇਮ ਤੇਜ਼ ਹੋ ਗਈ।
ਹਾਂਜੀ।
ਅੱਗੇ ਉਹ ਚੱਕੇ ਵਾਲੀ ਗੇਮ ਸੀ ਜਿਹੜੀ ਸਲੋ ਸੀ ਅੱਧੂ।
ਗੇਮ ਤੇਜ਼। ਹਾਂਜੀ। ਅੱਛਾ ਜੀ।
ਬਲਦ ਵੀ 48 ਸਕਿੰਟ ਮੈਂ ਆਪ ਦੇਖਿਆ, 1 ਮਿੰਟ ਕੋ ਸਕਿੰਟ ਟਾਈਮ ਲੱਗਦੇ ਦੇਖੇ ਨੇ ਸਿੰਗਲ ਗੱਡੀਆਂ ਦੇ, ਠੀਕ ਹੈ।
ਹਾਂਜੀ ਹਾਂਜੀ
ਹੁਣ ਤਾਂ ਫਾਸਟ ਗੇਮ ਹੋ ਗਈ, 18 ਤੋਂ 20 ਨਹੀਂ 22 ਨਹੀਂ, ਹੁਣ ਤੂੰ ਜਾਨੂੰ ਤੁਹਾਡੀ ਨਿਗਾਹ ਘਟ ਜਾਂਦੀ ਆ ਵੀ ਉਦੋਂ ਗਾਹਾਂ ਜੇ ਜਾਂਦੀ ਆ ਝੰਡੀ, ਅਗਲਾ ਕਹਿੰਦਾ ਦੀਂਦੀ ਨਹੀਂ, ਠੀਕ ਨੀ, ਬਲਦਾਂ ਵਾਲੇ ਵੀ ਨਹੀਂ ਭਜਾ ਕੇ ਖੁਸ਼।
ਹਾਂਜੀ। ਚਲੋ ਠੀਕ।
ਗੱਲ ਤਾਂ ਇਹ ਆ ਵੀ ਆਪਾਂ ਮਤਲਬ ਕਰਦੇ ਆ ਵੀ ਹੌਲੀ ਹੌਲੀ ਸੁਹਾਗੇ ਮਤਲਬ ਐਂਟਰਟੇਨਮੈਂਟ ਜਿਵੇਂ ਹੁਣ ਕਰਦੇ ਹੀ ਗਏ ਬੰਦੇ ਵਿੱਚ, ਉਹ 'ਚ ਕੁਛ ਨਾ ਕੁਛ ਸੁਹਾਗਾ ਵੀ ਕਿੰਨੇ ਸਾਲ ਭੱਜਿਆ।
ਹਾਂਜੀ।
ਫਿਰ ਇੱਕ ਦੌਰ ਇਹੋ ਜਿਹਾ ਆਇਆ, ਮਕੜੌਨੇ ਕੰਨੀ ਰੋਪੜ ਵਾਲੇ ਬਲਦ ਆਉਣ ਲੱਗੇ, ਕਿੰਨੀਆਂ ਜੋੜੀਆਂ ਉਹ ਲਿਆਉਂਦੇ, ਉਹ ਸਾਰੇ ਬੈਲ ਗੱਡੀਆਂ ਵਾਲੇ ਬਲਦ ਜੋੜਦੇ, ਐਨ ਟੌਪ ਵਾਲੇ, ਐਂ ਜਿੱਤ ਕੇ ਤੁਰ ਜਾਂਦੇ।
ਅੱਛਾ ਜੀ। ਅੱਛਾ, ਇਹ ਕਿਹੜੇ ਸਮੇਂ ਚ ਬਾਈ ਜੀ ਆਏ ਫਿਰ?
ਇਹ ਮਤਲਬ ਉਹਦੀ ਹੁਣ ਪ੍ਰੋਪਰ ਮਤਲਬ ਇਹਦੇ ਚੋਂ ਰਿਕਾਰਡ ਕੱਢਣੇ ਪੈਣਗੇ। ਉਹ
ਅੰਦਾਜ਼ਾ ਬਸ ਮੋਟਾ ਜਿਹਾ।
ਇਹ 90 ਦੇ ਦਹਾਕੇ 'ਚ ਆਏ।
90 ਦੇ ਦਹਾਕੇ ਚ ਆਏ।
ਹਾਂ, ਬਹੁਤ ਜਾਣੀ ਬਲਦ ਤੇਜ਼ ਸੀ, ਬੰਦੇ ਵੀ ਸਾਲੇ ਐ ਨੱਤੀਆਂ ਪਾਈਆਂ ਹੋਈਆਂ ਦੇਖੇ ਨੇ ਆਪਾਂ ਉਹ।
ਅੱਛਾ, ਦੁਆਬੇ ਚ ਵੀ ਆਉਣ ਲੱਗੇ ਸੀ ਕੁਝ ਜੀ?
ਹਾਂ, ਦੁਆਬੇ ਵਾਲੇ ਮਤਲਬ ਦੁਆਬੇ ਚੋਂ ਮੈਂ ਸੁਹਾਗੇ ਸੁਹੂਗੇ ਜਿਹੜੇ ਨੇ ਉਦੋਂ ਮਤਲਬ ਲਾ ਲਓ ਵੀ ਇੰਨਾ ਹੁਣ ਨਾਂ ਲਿਖਤੀ ਰੂਪ ਚ ਵੀ ਆਉਂਦਾ ਨਹੀਂ ਉਹ ਜਾਣੀ ਜੇਕਰ ਆਉਂਦੇ ਹੋਣਗੇ ਜਾਣੀ ਕਈ ਵਾਰੀ ਆਪਾਂ ਨਹੀਂ ਵੀ ਪਤਾ ਹੋ ਸਕਦਾ ਉਹਦੇ ਚ।
ਅੱਛਾ ਜੀ। ਨਹੀਂ ਕੋਈ ਗੱਡੀ ਵਾਲੇ ਆਪਾਂ ਨੂੰ ਨਹੀਂ ਪਤਾ ਲੱਗਦਾ ਉਹਦੇ ਇਕੱਲੇ, ਉਦੋਂ ਤਾਂ ਬਲਦਾਂ ਦੀ ਵੀ ਇੰਨੀ ਜਾਣ ਪਛਾਣ ਨਹੀਂ ਸੀ।
ਹਾਂ ਹਾਂ ਹਾਂ, ਜਿਵੇਂ ਹੁਣ 90 ਤੋਂ ਬਾਅਦ ਮੈਂ 91 ਚ ਅਮਰੀਕਾ ਚਲਿਆ ਗਿਆ, 7-8 ਸਾਲ ਮੈਂ ਉਹ ਚੋਂ ਗਾਇਬ ਰਿਹਾ, ਠੀਕ ਹੈ।
ਅੱਛਾ ਜੀ।
ਉਹਦੇ ਵਿੱਚ ਜਿਵੇਂ ਹੁਣ ਲਲਤੋਂ ਵਾਲਾ ਬਾਹਰ ਦੀ ਮੇਰੇ ਤੋਂ ਬਾਅਦ ਭੱਜਿਆ, ਵਧੀਆ ਭੱਜਿਆ ਸਰ,
ਲਲਤੋਂ ਵਾਲੇ ਕਿੰਨਾ ਦਾ?
ਉਹਦਾ ਸਰਪੰਚ ਵਾਲਾ ਬਲਦ ਨੇਕ ਵਾਲਾ, ਕਿੰਨੇ ਸਾਲ ਵਧੀਆ ਬਲਦ ਭੱਜਿਆ ਉਹ, ਕਿੰਨੇ ਹੀ ਭੱਜੇ ਬਲਦ ਉਹ ਮੇਰੇ ਤੋਂ ਬਾਅਦ ਭੱਜੇ ਉਹ, ਜਿਹੜੀ ਚੀਜ਼ ਮੈਂ ਦੇਖੀ ਨਹੀਂ।
ਨੇਕ ਸਿੰਘ ਵਾਲਾ? ਹਾਂਜੀ। ਬਾਅਦ ਤੋਂ ਭੱਜੇ।
ਕੱਲ੍ਹ ਵੀ ਜੇਕਰ ਚੱਲਦਾ ਸੀ ਬੰਦਿਆਂ ਕੋਲੇ, ਉਹ ਕਹਿੰਦੇ ਉਹ ਮੈਂ ਕਿਹਾ ਹੈ ਤਾਂ ਡੇਰਿਓਂ ਗਿਆ ਸੀ ਆਪਣੇ ਪਾਲ ਵਾਲੇ ਬਲਦ ਡੇਰਿਓਂ ਗਏ ਸੀ, ਡੇਰੇ ਵਾਲੇ ਸੀ ਆਪਣੇ ਬਹੁਤ ਚੰਗੇ ਭੱਜੇ।
ਠੀਕ। ਉਹ ਕਿਹੜੇ ਕਿਹੜੇ ਹੋਰ ਕਿਹੜੇ ਡੇਰੇ ਹੋਗੇ?
ਮਤਲਬ ਆਪਣੇ ਵਾਲੇ ਡੇਰੇ ਜਿਵੇਂ ਪਾਲ ਸਾਡੇ ਪਿੰਡੋਂ ਹੀ ਦੋ ਦੋ ਬਹੁਤ ਬਹੁਤ ਚੰਗੇ ਬਲਦ ਪਏ ਸੀ ਡੇਰੇ, ਇੱਥੋਂ ਗਿਆ ਡੇਰੇ ਦਾ ਸੀ।
ਇੱਥੋਂ? ਅੱਛਾ, ਉਹ ਕਿਲ੍ਹਾ ਰਾਏਪੁਰ ਵਾਲਾ ਨੇਕ ਸਿੰਘ ਬਾਈ ਜੀ ਵਾਲਾ ਸਰਪੰਚ ਸਾਹਿਬ ਇੱਥੋਂ ਦਾ ਡੇਰੇ ਦਾ ਸੀ? ਇੱਥੇ ਵੀ ਬਹੁਤ ਡੇਰੇ 'ਚ ਬੱਚੇ ਗਏ ਆ ਕਿ ਨਹੀਂ?
ਇੱਥੇ ਆਏ ਸੀ ਵੀ ਸਾਡੇ ਇੱਕ ਸੋਨੀ ਹੁੰਦਾ ਸੀ, ਹੈ ਤਾਂ ਉਹ ਜ਼ਿਮੀਂਦਾਰ ਸੀ ਪਰ ਉਹ ਡੇਰੇ ਹੀ ਰਹਿੰਦਾ ਸੀ ਬਹੁਤ, ਉਹਨੂੰ ਸ਼ੌਕ ਸੀ, ਉਹ ਜਾ ਕੇ ਰਾਜਸਥਾਨ ਚੋਂ ਵਧੀਆ ਸਾਹਨ ਲਿਆਉਂਦਾ, ਉਹ ਸਾਨ੍ਹਾਂ ਦੇ ਬੱਚੇ ਭੱਜੇ ਨੇ।
ਹਾਂਜੀ। ਅੱਛਾ ਜੀ। ਉਹਨਾਂ ਦੇ।
ਹਾਂ, ਕਿਉਂਕਿ ਹੌਲੀ ਹੌਲੀ ਜੇ ਬੰਦਾ ਹੁਣ ਸ਼ੌਕ ਵਾਲਾ ਵਿੱਚ ਨਾ ਰਹੇ, ਕੋਈ ਵੀ ਸ਼ੌਕ ਆ, ਜੇ ਆਪਾਂ ਉਹਦੇ 'ਚ ਇੰਟਰਸਟ ਨਹੀਂ ਹੁੰਦਾ। ਹੁਣ ਗਾਈਆਂ, ਹੁਣ ਤਾਂ ਗਾਈਆਂ ਵੀ ਹੈ ਨਹੀਂ ਸਾਡੇ ਡੇਰੇ, 5-7 ਗਾਈਆਂ ਨੇ, ਉਹਨਾਂ ਦੀ ਵੀ ਕੋਈ ਦੇਖ ਰੇਖ ਇੱਕ ਬੰਦਾ ਕਰਦਾ ਕਿ ਨਹੀਂ ਕਰਦਾ।
ਗਾਈਆਂ ਵੀ
ਉਦੋਂ ਡੇਰੇ ਆਪ ਸੋਨੀ ਹੋਣੀ ਨਹਿਰ ਦੇ ਪੁਲ ਤੱਕ ਜਾਂਦੇ ਨਾਲ।
ਕਰਦੇ। ਅੱਛਾ, ਇਹਦੇ 'ਚ ਹੁਣ ਜਿਹੜੀ ਆਪਾਂ ਗੱਲਬਾਤ ਕਰ ਰਹੇ ਹਾਂ, ਤੁਸੀਂ ਆ ਗਏ, ਗੇਮ ਉਦੋਂ ਪੂਰੀ ਯਾਨੀ ਕਿਲ੍ਹਾ ਰਾਏਪੁਰ, ਕਿਲ੍ਹਾ ਰਾਏਪੁਰ ਹਰੇਕ ਬੰਦੇ ਦੇ ਯਾਨੀ ਦੋ ਦੋ ਦਿਨ ਦਾ ਲੋਕ ਤਿੰਨੇ ਦਿਨਾਂ ਦਾ ਹੀ ਕੰਮ ਨਿਬੇੜ ਲੈਂਦੇ ਸੀ ਵੀ ਬਈ ਹਾਂ ਕਿਲ੍ਹਾ ਰਾਏਪੁਰ 'ਚ।
ਹਾਂ, 99 ਚ ਮੈਂ, ਹਾਂ, 4 ਦਿਨ, 4 ਦਿਨ। 19 ਜਿਵੇਂ ਹੁਣ ਮੈਂ 99 ਚ ਆਇਆ, ਮਤਲਬ 1999 ਚ ਮੈਂ ਜਨਵਰੀ ਚ ਆਇਆ,
ਰਾਤ ਦਾ ਮਤਲਬ ਗਾਉਣ ਵਜਾਉਣ ਹੁੰਦਾ ਸੀ ਉਦੋਂ। ਮੇਰੇ ਖਿਆਲ ਬਾਈ ਜੀ ਅਖਾੜੇ ਤਾਂ ਕਿਤੇ ਨਹੀਂ ਲੱਗਦੇ ਸੀ, ਕਿਲ੍ਹਾ ਰਾਏਪੁਰ ਹੀ ਹੁੰਦਾ ਸੀ।
ਰਾਤ ਦਾ 4 ਵਜੇ। ਪਹਿਲਾਂ ਤਾਂ ਐਵੇਂ ਹੀ ਆ, ਜਿਵੇਂ ਹੁਣ ਬਹੁਤ ਪੁਰਾਣੇ ਪੁਰਾਣੇ ਜਿਹੜੇ ਕਲਾਕਾਰ ਨੇ ਆਪਣੇ, ਮਤਲਬ ਉਦੋਂ ਖਾੜੇ ਤਾਂ ਮਤਲਬ ਖਾੜੇ ਉਦੋਂ ਕੋਈ ਵਿਆਹ ਸ਼ਾਦੀ ਚ ਪੈਸੇ ਵਾਲਾ ਬੰਦਾ ਲਵਾਉਂਦਾ ਸੀ, ਨਹੀਂ ਤਾਂ ਕਿਲ੍ਹਾ ਰਾਏਪੁਰ ਦੀ ਖੇਡ ਤੇ ਖਾੜਾ ਸੀ।
ਇਸ ਸਟੇਜ ਨੇ ਸਿੰਗਰ ਵੀ ਬਹੁਤ ਪੈਦਾ ਕੀਤੇ ਆ ਜੀ।
ਬਹੁਤ ਗਾਉਣ ਵਾਲੇ, ਬਹੁਤ ਗਾਉਣ ਵਾਲੇ, ਬਿੰਦਰਖੀ ਵਰਗੇ ਮੈਂ ਆਪ ਦੇਖਿਆ, ਥੱਲੇ ਥੱਲੇ ਸਟੇਜ ਹੁੰਦੀ ਸੀ।
ਅੱਛਾ ਜੀ,
ਸੰਧੂ ਸਾਹਿਬ ਲਿਆਏ ਉਹਨੂੰ ਵੀ ਜਵਾਕ ਤੋਂ ਯਾਰ ਇੱਕ ਗਾਣਾ ਸੁਣ ਲਓ। ਬੰਦੇ ਪਹਿਲਾਂ ਤਾਂ ਰੌਲਾ ਪਾਉਂਦੇ ਹੀ ਹੁੰਦੇ ਆ ਵੀ ਪਤਾ ਨਹੀਂ ਕੀ ਗਾਊ ਸਟੇਜ 'ਚ, ਬਾਕੀਆਂ ਨੂੰ ਬੰਦ ਕਰਕੇ।
ਠੀਕ ਆ, ਹਾਂ ਜੀ,
ਮੈਂ ਵੀ ਉਹਨੇ ਜਦ ਇੱਕ ਗਾਣਾ ਗਾਇਆ, ਮੈਨੂੰ ਅੱਜ ਵੀ ਯਾਦ ਆ, ਥੱਲੇ ਛੋਟੀ ਚੌੜੀ ਜਿਹੀ ਸਟੇਜ ਹੁੰਦੀ ਸੀ ਆ, ਵੱਡੀ ਨਹੀਂ ਸੀ ਹੁੰਦੀ।
ਹਾਂ ਜੀ।
ਮਤਲਬ ਇੱਕ ਗਾਣਾ ਲਾਇਆ, ਲੋਕ ਐਂ ਕਹਿਣ ਲੱਗੇ ਹੋਰ ਲਾ ਬਾਈ, ਹੋਰ ਲਾ, ਹੋਰ ਲਾ।
ਹੋਰ
ਫਿਰ ਉਹ ਕਿਤੇ ਦੀ ਕਿਤੇ ਕਿੰਨੇ ਹੀ ਗਾਉਣ ਵਾਲੇ ਇਹੋ ਜਿਹੇ ਹੋਣਗੇ ਜਿਨ੍ਹਾਂ ਦੇ ਤੁਸੀਂ ਨਾਂ ਲਏ ਆ।
ਐਵੇਂ ਉਹ ਧੂਰੀ ਵਾਲੇ ਦੀ ਵੀ ਗੱਲ ਕਰਦੇ ਸੀ ਮੈਂ,
ਧੂਰੀ ਵਾਲਾ ਤਾਂ ਪਹਿਲਾਂ ਉਹਦਾ ਕੰਮ ਮਤਲਬ ਪੱਕੇ ਹੀ ਸੀ, ਜਿਵੇਂ ਧੂਰੀ ਵਾਲਾ ਹੋ ਗਿਆ, ਜਗਮੋਹਨ ਕੌਰ ਹੋ ਗਿਆ, ਇਹ ਤਾਂ ਜਾਣੀ ਇੱਕ ਸਾਡੇ ਮੈਂਬਰ ਹੀ ਸੀ
ਉਹ ਮਿੱਤਰਾਂ ਦੇ ਨੂਨ ਦੀ ਰਲੀ ਤੋਂ ਮਿਸ਼ਰੀ ਬਰਾਬਰ ਜਾਣੀ।
ਮਿੱਤਰਾਂ ਦੀ ਡੋਰੀ ਲਿਆ। ਉਹ ਤਾਂ ਇੱਕ ਤਰ੍ਹਾਂ ਦੇ ਜਾਣੀ ਸਪੋਰਟ ਦੇ ਮੈਂਬਰ ਹੀ ਰਹੇ ਸਾਰੀ ਉਮਰ।
ਮੈਂਬਰ, ਹਾਂ
ਹੁਣ ਵੀ ਜਿਵੇਂ ਮਿੰਟੂ ਧੂਰੀ ਸਾਡਾ ਇੱਕ ਤਰ੍ਹਾਂ ਦਾ ਗਰੇਵਾਲ ਸਪੋਰਟਸ ਦਾ ਮੈਂਬਰ ਆ, ਉਹਦਾ ਲੜਕਾ ਵੀ।
ਮੈਂਬਰ। ਅੱਛਾ ਬਾਈ ਜੀ, ਇਹ ਪ੍ਰੋਗਰਾਮ ਚੱਲਦਾ ਰਿਹਾ ਗੇਮ, ਤੁਹਾਨੂੰ ਕਿਹੜਾ ਬਹੁਤ ਵਧੀਆ ਲੱਗਿਆ ਵੀ ਹੀਟਾਂ 'ਚ ਬਈ ਹਾਂਜੀ ਇਹ ਜੋੜੀ, ਤੁਸੀਂ ਮੰਨ ਲਓ ਸਰ ਤੁਸੀਂ ਝੰਡੀ ਵੀ ਸਿੱਟਦੇ ਸੀ, ਤੇ ਕਿਹੜੇ ਵਧੀਆ ਖਿਡਾਰੀ ਲੱਗੇ ਆ ਵੀ ਜਿਹੜੇ, ਪਹਿਲੇ ਤਾਂ ਬਹੁਤ ਦੱਸੋ ਵੀ ਹੁਣ ਤੱਕ ਤੁਹਾਨੂੰ ਕਿਹੜੇ ਵਧੀਆ।
ਮਤਲਬ ਜਿਵੇਂ
ਅੱਛਾ ਇੱਕ ਗੱਲ ਆਪਾਂ ਇੱਕ ਕਿੰਨੇ ਉਹ ਜਿਹੜੀ ਠੋਕਰ 3 ਸਾਲ ਜਿੱਤਣ ਵਾਲਿਆਂ ਨੂੰ ਰੱਖੀ ਸੀ ਜੀ, ਉਹ ਕਿੰਨੀ ਵਜਨ ਦੀ ਹੈ ਜੀ?
ਹਾਂ, ਉਹ ਮੇਰਾ ਖਿਆਲ 10 ਤੋਲੇ ਦੀ
10 ਤੋਲੇ ਦੀ ਸੋਨੇ ਦੀ, ਜਿਹੜਾ ਲਗਾਤਾਰ 3 ਸਾਲ ਜਿੱਤੂ।
ਸੋਨੇ। ਹਾਂ, ਬਾਈ ਸਰਜੀਤ ਨੇ ਆਪਣੇ, ਸਰਜੀਤ ਸਿੰਘ ਨੇ, ਉਹਨਾਂ ਨੇ ਆਪਦੇ ਬਜ਼ੁਰਗ ਦੀ ਯਾਦ, ਬਾਬਾ ਬਖਸ਼ੀ ਦੀ ਯਾਦ 'ਚ ਰੱਖੀ ਸੀ ਵੀ ਜਿਹੜਾ 3 ਸਾਲ ਜਿੱਤੂਗਾ ਉਹਨੂੰ ਸੋਨੇ ਦੀ ਗੱਡੀ।
ਅੱਛਾ ਜੀ, ਸੋਨੇ ਦੀ ਠੋਕਰ
ਹਾਂ, ਉਹ 10 ਤੋਲੇ ਦੀ ਮਤਲਬ ਬਣਾ ਕੇ ਦੇਣਗੇ, ਜਿਵੇਂ ਵੀ ਬਣਾ ਕੇ ਦੇਣੀ ਆ, ਜਾਂ ਉਹਦੀ ਕੀਮਤ ਦੇਣਗੇ ਜੋ ਵੀ, ਠੀਕ ਨੇ।
ਜਿਵੇਂ ਵੀ ਹੈ, ਚਲੋ ਕਿ ਜੋ ਵੀ ਹੈਗਾ,
ਪਰ ਹੁਣ 2 ਸਾਲ ਤੇਰੇ ਸਾਹਮਣੇ ਜੋਧਾਂ ਵਾਲਿਆਂ ਦਾ ਗੋਲੂ ਜੋਧਾ ਸੁੱਖ ਨਾਗਰੇ ਦਾ ਜਿੱਤਿਆ ਸੀ, ਤੀਜੀ ਵਾਰੀ ਖੇਡ ਹੀ ਪਰਮਾਤਮਾ ਦੀ ਕਿਰਪਾ ਹੈ ਜੀ ਕਰੋਪੀ।
ਫਿਰ ਉਹਨੂੰ ਕੁਛ ਤਾਂ ਦੇਣਾ ਸੀ ਜੀ।
ਕੁਛ ਦੇਣਾ, ਹੁਣ ਉਹ ਖੇਡ ਹੀ ਨਹੀਂ ਹੁੰਦੀ, ਦੇਣਾ ਕੀ। ਸਾਡੇ ਤਾਂ ਇਹੋ ਜਿਹਾ ਸਿਆਪਾ ਪਾਇਆ, ਇਹਨੂੰ ਕੋਟ ਲਾ ਲਓ ਜਾਂ ਸਾਡੇ ਪਿੰਡ ਦੀ ਮਾੜੀ ਕਿਸਮਤ ਲਾ ਲਈਏ, ਨਾ ਜਾਈਏ ਉਧਰ ਨੂੰ ਆਪਾਂ।
ਚਲੋ ਸਾਰੇ ਖਿਡਾਰੀਆਂ ਦੀ ਜੀ ਲੋਕਾਂ ਦੀਆਂ ਵੀ ਦੁਆਵਾਂ ਵੀ ਸ਼ੁਰੂ ਹੋਵੇ ਕਿਲ੍ਹਾ ਰਾਏਪੁਰ ਦਾ, ਚਲੋ ਪ੍ਰਮਾਤਮਾ ਕਿਰਪਾ ਕਰੇ ਜਦੋਂ ਇੰਨੀਆਂ ਦੁਆਵਾਂ ਜ਼ਰੂਰ ਸ਼ੁਰੂ ਹੋਊ।
ਹਾਂ ਹਾਂ, ਮਤਲਬ ਹਾਂ, ਨਾ ਨਾ ਹੋਣੀਆਂ ਚਾਹੀਦੀਆਂ, ਅਸੀਂ ਤਾਂ ਕਹਿੰਦੇ ਵੀ ਹਾਂ।
ਅੱਛਾ ਬਾਈ ਜੀ, ਤੁਹਾਨੂੰ ਕਿਹੜੀ ਤੁਹਾਡੀ ਬਈ ਹਾਂ ਆਹ ਜੋੜੀ ਬਈ ਮੇਰੇ ਮਨਪਸੰਦ?
ਨਹੀਂ, ਬਲਦ ਜਿਵੇਂ ਬਹੁਤ ਆਏ, ਜਿਵੇਂ ਬੌੜਾ ਹੀ ਆਇਆ, ਲੰਗ ਆਇਆ, ਗਾਲ ਗੋਲੂ ਨਾਲੇ ਕਟਾਰੀ ਕਟੂਰੀ ਜੋ ਵੀ ਬਲਦ ਇਹਨਾਂ ਦੇ ਭੱਜਿਆ।
ਹਾਂਜੀ, ਅੱਛਾ ਜੀ, ਲੰਗ ਆਇਆ,
ਕਿਉਂਕਿ ਮੈਂ ਜਿਹੜਾ ਬੰਦਾ ਨਾ, ਮੇਰੀ ਇੱਕ ਆਦਤ ਰਹੀ ਆ, ਜੇ ਮੈਂ ਕਿਸੇ ਸ਼ਿਕਾਰੀ ਕੁੱਤਿਆਂ 'ਚ ਬਹਿਣਾ, ਜੱਜ ਬਹਿ ਗਿਆ ਜਾਂ ਮੈਂ ਝੰਡੀ ਤੇ ਹੋ ਗਿਆ ਜਾਂ ਮੈਂ ਲਾਈਨ ਤੇ ਹੋ ਗਿਆ, ਮੇਰੀਆਂ ਆਦਤਾਂ ਨੇ ਮੈਂ ਜਾਨਵਰਾਂ ਕੰਨੀ ਨਹੀਂ ਦੇਖਦਾ।
ਹਾਂਜੀ ਹਾਂਜੀ,
ਕਿਉਂਕਿ ਜੇ ਅਸੀਂ ਜਾਨਵਰ ਕੰਨੀ ਦੇਖਣ ਲੱਗ ਜਾਈਏ ਵੀ ਆਹ ਫਲਾਨਾ, ਉਹਦੇ ਨਾਲ ਇਨਸਾਫ ਨਹੀਂ ਕਰ ਸਕਦੇ।
ਚਲੋ ਮੈਂ ਉਹ ਤਾਂ ਸਾਰਿਆਂ ਨੂੰ ਪਤਾ, ਹਾਂਜੀ, ਸਭ ਨੂੰ ਪਤਾ ਜੀ
ਮੇਰੀ ਆਦਤ ਆ ਇਹ, ਮੇਰੀ ਆਪਦੀ ਹੈਬਿਟ ਹੈ ਇਹ। ਹਾਂ, ਕੁੱਤਿਆਂ 'ਚ ਵੀ ਅਗਲਾ ਕਹਿੰਦਾ ਕਿਹੜੇ ਭੱਜੇ ਸੀ, ਮੈਨੂੰ ਨਹੀਂ ਪਤਾ ਕਿਹੜੇ ਭੱਜੇ ਤੇ।
ਕਿਹੜੇ। ਅੱਛਾ, ਇਹ ਲੰਗ ਵਾਲੇ ਹੋ ਗਏ, ਗੋਲੂ ਹੋਣੀ, ਸੁੱਖੇ ਹੋਣੀ ਹੋ ਗਏ, ਬੌੜਾਈ ਝੰਡਾ ਸਿੰਘ,
ਹਾਂ, ਸਾਡੇ ਪਾਲ ਵਾਲੇ ਬਲਦ ਬਹੁਤ ਵਧੀਆ ਭੱਜਦੇ ਰਹੇ ਨੇ, ਲਖਮੀਪੁਰੀਆ ਬਲਦ ਬਹੁਤ ਵਧੀਆ ਭੱਜਿਆ, ਉਧਰੋਂ ਛੱਡਿਆ ਇੱਧਰ ਆ ਗਿਆ, ਇੱਥੇ ਆਪਣੇ ਘਰੇ ਰਹਿੰਦੇ ਰਹੇ ਬੰਦੇ, ਮਤਲਬ ਇੱਥੇ ਤੂੜੀ ਵਾਲੇ ਬਾਪੂ ਆਪ ਬਹਿ ਗਿਆ, ਨਾਲ ਬਲਦ ਬਹਿ ਗਿਆ, ਉਹਨੂੰ ਕੋਈ ਪਰਵਾਹ ਹੀ ਨਹੀਂ ਸੀ, ਜਿੱਧਰ ਨੂੰ ਉਹ ਤੁਰ ਗਿਆ ਉਹਦੇ ਨਾਲ ਜਾਈ ਜਾਂਦਾ।
ਹਾਂਜੀ, ਸੋਨੀ ਹੋਣਾ ਦਾ, ਹਾਂਜੀ। ਉਹ ਸੋ ਉਦੋਂ ਬਾਈ ਗੁਰਦਿੱਤ ਸਿੰਘ ਹੋਣੀ ਜਿਉਂਦੇ ਸੀ, ਉਹਨਾਂ ਸੋਨੀ ਦਾ ਦਾਦਾ,
ਭੱਜਣ ਵੇਲੇ ਦਾਦਾ ਇਹਦਾ ਬਜ਼ੁਰਗ, ਇਹਦਾ ਡੈਡੀ ਆਉਂਦਾ ਸੀ।
ਸੋਨੀ ਦਾ, ਲਖਮੀਪੁਰੀਏ ਦਾ।
ਹਾਂ, ਲਖਪੁਰੀਆ, ਉਹੀ ਬਲਦ ਉਹਦੇ ਤੇ ਹੀ ਲੱਗਿਆ ਹੋਇਆ ਸੀ ਉਹ ਬਾਪੂ ਤੇ, ਬਾਪੂ ਰੱਸਾ ਮੋਢੇ ਤੇ ਉਹਦੇ ਉੱਤੇ ਸੁੱਟ ਕੇ ਆਪ ਮੂਹਰੇ ਮੂਹਰੇ ਤੁਰਿਆ ਫਿਰਦਾ।
ਅੱਛਾ, ਬਾਪੂ ਤੇ ਹੀ।
ਇੱਥੇ ਆਪਣੇ ਵੀ ਰਹਿੰਦੇ ਰਹੇ ਨੇ ਤੇ, ਕਿਉਂਕਿ ਜਿੰਨੇ ਰਾਜੇ ਮਾਜੀ ਸਾਡੇ ਕੁਲਵੰਤ ਹੋਣੀ ਹੋ ਗਏ ਸਾਰੇ, ਬਿਕਰ ਹੋਣੀ ਇਹ ਹੋ ਗਏ, 15 15 ਚਾਰ ਤਿੰਨੇ ਹੀਟਾਂ ਮੇਰੇ ਕੋਲ ਹੀ ਰਹੇ ਬੰਦੇ।
ਅੱਛਾ, ਹਾਂਜੀ, ਮੈਨੂੰ ਵੀ ਸੁਰਤ ਆ ਜੀ ਸੋਨੀ ਹੋਣੀ, ਸਾਡੇ ਘਰੇ ਵੀ ਉਧਰ ਰਿਸ਼ਤੇਦਾਰੀਆਂ ਰਹਿੰਦੇ ਰਹੇ ਆ।
ਹਾਂ ਹਾਂ, ਕਿਉਂਕਿ ਆਪਣੇ ਭਾਈਆਂ ਵਾਲਾ ਪਰਿਵਾਰ, ਹਾਂ ਭਾਈਆਂ ਵਾਲਾ ਅੱਜ ਵੀ ਉਹਨਾਂ ਨਾਲ ਕੁਲਵੰਤ ਉਹਨਾਂ ਨਾਲ ਉਹੀ ਪਿਆਰ ਆ ਜਿਹੜਾ ਅੱਜ ਤੋਂ 20 ਸਾਲ ਪਹਿਲਾਂ ਵੀ ਸੀ, ਅੱਜ ਵੀ ਰਹੂਗਾ, ਕਿਉਂਕਿ ਖੇਡ ਕਰਕੇ ਆਪਾਂ ਲੋਕਾਂ ਨਾਲ ਜੁੜੇ ਆ।
ਅੱਛਾ ਜੀ, ਲੋਕਾਂ ਨਾਲ ਤੁਹਾਡੀ ਜਾਣ ਪਛਾਣ ਆ।
ਹਾਂ,
ਇਹ ਤੋਂ ਹੋਰ ਬਾਈ ਜੀ, ਬਈ ਕਿਹੜੇ ਸਾਲ 'ਚ ਤੁਹਾਨੂੰ ਬਈ ਤੁਹਾਡੇ ਪਹਿਲੇ ਦਿਨ ਹੀ ਤੁਹਾਡੇ ਝੰਡੀ ਸਿੱਟ ਦੇ ਮਨ 'ਚ ਆਈ ਹੋਵੇ ਬਈ ਆਹ ਬੋਲ ਦਾ ਅੱਜ ਬਈ ਫਾਈਨਲ ਜਿੱਤਣਗੇ?
ਮਤਲਬ ਜੇ ਤਾਂ ਉਹਦਾ ਜੀਰ ਦਿਮਾਗ 'ਚ ਹੋਵੇ ਵੀ ਆਹ ਬਲਦ ਭੱਜਦੇ ਨੇ, ਮਤਲਬ ਜਿਵੇਂ ਹੁਣ ਲੰਗ ਆ ਗਿਆ, ਕਟਾਰੀ ਕਟੂਰੀ ਬਲਦ ਆ ਗਏ, ਜਾਂ ਸੋਨੀ ਵਾਲਾ ਬਲਦ ਮਾਰਕੀਟ 'ਚ ਆ ਗਿਆ ਹੀਟ 'ਚ, ਉਹਦਾ ਆਹੀ ਹੁੰਦਾ ਹੀ ਆ ਵੀ ਇਹਨੇ ਜਿੱਤੀ ਜਾਣਾ, ਵੀ ਜਿੱਤੂਗਾ ਇਹ ਜਿੱਤੂਗਾ।
ਅੱਛਾ ਜੀ, ਨਹੀਂ ਤੁਸੀਂ ਹਾਂਜੀ ਹਾਂਜੀ, ਅੱਛਾ,
ਐਂ ਤਾਂ ਆਪਾਂ ਵੀ ਭਜਾਏ ਹੀਟਾਂ ਬਾਹਰ ਜਾਣ ਤੋਂ ਪਹਿਲਾਂ ਵੀ। ਮੇਰੇ ਨਾਲ ਗੁਰਵਿੰਦਰ ਸਿੰਘ ਢਿੱਲੋਂ ਕਬੂਤਰਾਂ 'ਚ ਵੀ ਅਸੀਂ ਇਕੱਠੇ ਰਹੇ ਆ, ਉਹਨਾਂ ਕੋਲੇ ਬੱਚੇ ਮਤਲਬ ਜੋੜੀ ਲਿਆਇਆ ਬਜ਼ੁਰਗ ਉਹਦਾ ਕਟਾਰ ਸਿੰਘ, ਛੋਟੇ ਛੋਟੇ ਬੱਚਿਆਂ ਦੀ।
ਹਾਂਜੀ, ਅੱਛਾ ਜੀ,
ਉਸ ਤੋਂ ਬਾਅਦ ਅਸੀਂ ਖੇਡ 'ਚ ਜੋੜੇ, ਖੇਡ ਵੀਰਾ ਸੀ ਠੱਕਰ ਵਾਲੀ ਆ, ਬਹੁਤ ਸੋਹਣੀ ਜੋੜੀ ਭੱਜਦੀ ਸੀ।
ਹਾਂਜੀ, ਅੱਛਾ ਜੀ,
ਤੇ ਹਰੇਕ ਗੇੜੇ ਹਰੇਕ ਵਾਰੀ ਹੀਟਾਂ 'ਚ ਉਹਨੇ ਪੁੱਛਿਆ ਵੀ ਵੇਚ ਦੋ ਵੇਚ, ਰੋਡਾ ਬਲਦ ਸੀ, ਬੱਚਾ ਸੀ ਇੱਕ, ਬਹੁਤ ਸੋਹਣਾ ਭੱਜਦਾ ਸੀ।
ਹਾਂਜੀ, ਅੱਛਾ ਜੀ, ਅੱਛਾ ਜੀ,
ਉਸ ਤੋਂ ਬਾਅਦ ਕੀ ਹੋਇਆ ਉਹਦਾ, ਮਤਲਬ ਕਿਸੇ ਨੇ ਸ਼ਰਾਰਤ ਕਰੀ, ਉਹਦੇ ਵਾਲੇ ਪਾਸੇ ਮੈਂ ਜੋੜਦਾ ਸੀ ਉਹਨੂੰ ਰੋਡੇ ਨੂੰ, ਠੀਕ ਹੈ, ਉਹਦੀ ਜਦ ਛੱਡਣ ਲੱਗੇ ਜੋਤ ਟੁੱਟ ਗਈ।
ਅੱਛਾ ਜੀ,
ਦੂਜਾ ਬੱਚਾ ਫਿਰ ਵੀ ਗੱਡੀ ਲੈ ਕੇ ਜਿੱਤਿਆ।
ਜਿੱਤੇ ਆ,
ਉਹ ਦੂਜੇ ਦਿਨ ਸਾਡੀ ਉਹਦੇ ਕੋਲੋਂ ਮਾੜੀ ਕਿਸਮਤ ਸੀ ਜਾਂ ਉਹ ਬਲਦ ਦੀ ਮਾੜੀ ਕਿਸਮਤ ਸੀ, ਅਸੀਂ ਪ੍ਰੈਸ਼ਰ ਪ੍ਰੂਸ਼ਰ ਪਾ ਕੇ ਕਮੇਟੀ ਤੇ ਵੀ ਸਾਡੇ ਬਲਦ ਵੀ ਆਏ ਹੋ ਗਏ, ਇੱਕ ਦੀ ਲੱਤ ਟੁੱਟ ਗਈ ਸੀ।
ਹਾਂਜੀ, ਉਦੋਂ,
ਇਹ ਨਾ ਲੱਤ ਨਹੀਂ ਟੁੱਟੀ ਸੀ ਆਪਣੀ, ਉੱਦਾਂ ਭੱਜ ਗਏ। ਅਸੀਂ ਬੱਚਾ ਆਪਦਾ ਕਾਟੇ ਕੇ ਨਾਲ ਜੋੜ ਲਿਆ ਇਹਨਾਂ ਦੇ ਰਾਤ ਵਾਲੇ ਪਰਿਵਾਰ ਨਾਲ, ਰੰਗੀਆਂ ਵਾਲੇ ਦਾ ਬਲਦ ਬਿਮਾਰ ਹੋ ਗਿਆ ਸੀ।
ਅੱਛਾ ਜੀ।
ਉਸ ਤੋਂ ਬਾਅਦ ਉਹ ਬੱਚੇ ਦੀ ਮਾੜੀ ਕਿਸਮਤ ਲਾ ਲਓ, ਉਸੇ ਹੀਟ ਉਹਦੀ ਲੱਤ ਟੁੱਟ ਗਈ ਬੱਚੇ। ਬਹੁਤ ਚੰਗੇ ਭੱਜਦੇ ਸੀ ਐ ਤਾਂ, ਜਾਣੀ ਐ ਸੀ ਵੀ ਜਾਣਗੇ।
ਉਦੋਂ ਬਾਈ। ਅੱਛਾ, ਤੁਹਾਡਾ ਤਜਰਬਾ, ਜਦੋਂ ਲੱਕੜ ਦੇ ਟਾਇਰਾਂ ਵਾਲੇ ਉਹਨਾਂ 'ਚ ਗੈਪ ਹੁੰਦਾ ਸੀ, ਲੱਕੜ ਹੀਟਾਂ 'ਚ ਲੱਕੜ ਤੇ ਇਹ ਆਪਣੇ ਦੂਜੇ ਟਾਇਰਾਂ ਦਾ ਕੋਈ ਫਰਕ ਪਿਆ?
100% ਫਰਕ ਆ।
ਅੱਛਾ ਜੀ,
ਇੱਕ ਸਾਲੀ 70-80 ਕਿਲੋ ਦੀ ਗੱਡੀ ਹੋਊਗੀ, ਇੱਕ ਹੁਣ 18-20 ਕਿਲੋ 13 ਤੇ ਲਿਆਂਦੀ।
ਨਹੀਂ ਉਹਦਾ ਨਹੀਂ, ਉਹ ਬਈ ਉਹਦੇ 'ਚ ਪੈਰ ਇਹਦੇ 'ਚ ਗਜਾਂ 'ਚ ਜਗ੍ਹਾ ਨਹੀਂ ਮਿਲਦੀ।
ਜਗ੍ਹਾ 'ਚ ਪਹਿਲਾਂ ਪਹਿਲਾਂ ਤਾਂ ਇਹਨਾਂ ਦੇ ਵੀ ਰਹੀ ਆ, ਹੌਲੀ ਹੌਲੀ ਆਪਾਂ ਸੁਧਾਰ ਕਰਿਆ ਉਹਦੇ 'ਚ।
ਵੀ ਪੈਰ ਪੂਰ ਪੈਣ ਦਾ ਸੁਧਾਰ ਕਰ ਲਿਆ।
ਮੈਂ ਨਹੀਂ ਉਹ ਲੱਕੜ ਉੱਕੜ ਨਹੀਂ ਟੁੱਟਦੀਆਂ ਲੱਤਾਂ ਜਦੋਂ ਨਾ, ਜਿਵੇਂ ਹੁਣ ਚਾਬਕ ਵੀ ਇੱਕ ਦੂਜੇ ਦੇ ਮਤਲਬ ਆਪਾਂ ਕਰਦੇ ਆ ਵੀ ਇੱਕ ਦੂਜੇ ਤੋਂ ਮੂਹਰੇ ਕੱਢਣ ਦੀ ਕੋਸ਼ਿਸ਼ ਜਾਂ ਫਸ ਜਾਂਦੇ ਆਪਸ ਵਿੱਚ, ਉਦੋਂ ਟੁੱਟਦੀਆਂ।
ਚਲੋ ਉਹ ਚੱਲਦਾ ਥੋੜਾ ਜਿਹਾ ਹੋ ਜਾ। ਅੱਛਾ, ਇਹਦੇ ਬਾਰੇ ਸਰਦਾਰ ਬਲਵਿੰਦਰ ਸਿੰਘ ਜੀ ਜੱਗਾ ਜੀ, ਜਿਹੜੀ ਬੈਲ ਗੱਡੀਆਂ ਦੇ ਆਪਾਂ ਰੋਜ਼ ਗੱਲਾਂ ਬਾਤਾਂ ਕਰਦੇ ਹਾਂ, ਇਤਿਹਾਸ ਬਾਰੇ ਗੱਲਾਂ ਬਾਤਾਂ ਕੀਤੀਆਂ, ਤੇ ਪ੍ਰਮਾਤਮਾ ਕਿਰਪਾ ਕਰੇ ਬਾਈ ਜੀ ਲੋਕਾਂ ਨੂੰ ਉਹੀ ਖੁਸ਼ੀ ਫੇਰ ਮਿਲ ਸਕੂ।
ਮਤਲਬ ਜੀ ਜ਼ਰੂਰ ਜੀ ਜ਼ਰੂਰ, ਆਪਾਂ ਤਾਂ ਹਰ ਰੋਜ਼, ਮੈਂ ਤਾਂ ਕਹਿਣਾ ਵੀ ਕੋਈ ਕਰਾਵੇ ਖੇਡ ਆਪਾਂ, ਮੈਨੂੰ ਉਹ ਇਹ ਆ ਵੀ ਹੋ ਸਕਦਾ ਵੀ ਆਪਾਂ ਹੋ ਸਕਦਾ ਜੇ ਆਪਾਂ ਨੂੰ ਇੱਕ ਤਾਂ ਮੇਰੀ ਸਾਰਿਆਂ ਨੂੰ ਅਪੀਲ ਆ ਬਲਦਾਂ ਵਾਲਿਆਂ ਨੂੰ, ਤੈਨੂੰ ਵੀ ਵਿੱਚ ਹੀ ਆ ਜਾਂ ਹੋਰ ਵੀ ਮਾਸਟਰ ਜੀ ਨੇ ਤੇ ਹੋਰ ਆਪਣੇ ਜਿੰਨੇ ਟਾਈਮ ਕੀਪਰ ਨੇ, ਸਾਰਿਆਂ ਨੂੰ ਅਪੀਲ ਆ।
ਹਾਂਜੀ
ਤੇ ਬਲਦਾਂ ਵਾਲਿਆਂ ਨੂੰ ਮੇਰੀ ਅਪੀਲ ਇਹ ਆ ਵੀ ਜੇ ਤੁਸੀਂ ਪ੍ਰੋਪਰ ਗੱਡੀਆਂ ਚਾਲੂ ਕਰਵਾਈਏ ਆਪਾਂ, ਜਿਹੜਾ ਕਿ ਇੱਕ ਸਟੈਪ ਆ ਸਾਡਾ
ਹਾਂਜੀ,
ਹੋਮ ਮਿਨਿਸਟਰੀ ਦਿੱਲੀ ਤੋਂ ਲੈ ਕੇ ਸਾਈਨ ਸਾਡੇ ਰਹਿੰਦੇ ਆ ਰਾਸ਼ਟਰਪਤੀ ਦੇ। ਅਸੀਂ ਬੁਲਦ ਤਾਂ ਭਜਾਈ ਜਾਂਦੇ ਆ, ਸਾਡੇ ਜਿੰਨਾ ਚਿਰ ਭੱਜਦੇ ਅਸੀਂ ਗੋਲਦੇ ਨਹੀਂ, ਜਿੱਦੇ ਸਾਡੀ ਖੇਡ ਬੰਦ ਹੋ ਜਾਂਦੀ ਹੈ ਫਿਰ ਅਸੀਂ ਉਹ ਚੈਨਲ ਫੜਦੇ ਆ, ਉਦੋਂ ਫੜਦੇ ਆ।
ਉਹ ਚੈਨਲ ਫਿਰ ਉਦੋਂ ਹੀ ਫੜਦਾ ਜੀ। ਹਾਂਜੀ
ਬੇਨਤੀ ਮੇਰੀ ਇਹ ਆ ਵੀ ਆਹ ਕਰੋਨਾ ਕਰਕੇ ਸਾਲ ਡੇਢ ਸਾਲ ਦਾ ਉਹੀ ਨਹੀਂ ਗਿਆ।
ਹਾਂਜੀ,
ਇੱਕ ਇਹ ਲਾ ਲਓ ਵੀ ਸਾਡੀ ਦੁਖਦਾਈ ਇਹ ਆ ਵੀ ਖੇਡਾਂ ਵਾਲੀ ਗਰਾਊਂਡ ਗਰੇਵਾਲ ਸਪੋਰਟਸ ਤੋਂ ਜਾਣ ਕਰਕੇ ਦੂਜੇ ਚਲੋ ਪ੍ਰਮਾਤਮਾ ਸਮੱਤ ਬਖਸ਼ੇ ਉਹਨਾਂ ਨੂੰ, ਉਹ ਕਰਾਉਣ ਖੇਡ, ਕੋਈ ਚੱਕਰ ਨਹੀਂ ਸਾਨੂੰ। ਮਤਲਬ ਕਿਸੇ ਨੂੰ ਖੇਡ ਪ੍ਰੋਪਰ ਖਿਲਾਉਣ ਦੀ ਕਿਸੇ ਦੀ ਕੋਈ ਜ਼ਿੰਮੇਵਾਰੀ ਜੀ ਨਹੀਂ ਲੱਗਦੀ ਮੈਨੂੰ।
ਆਸ ਕਿਲ੍ਹਾ ਰਾਏਪੁਰ ਤੇ ਹੀ ਸੀ ਜੀ।
ਮੇਰੀ ਗਰੇਵਾਲ ਕਿਲ੍ਹਾ ਰਾਏਪੁਰ ਇਹ ਸੀ ਵੀ ਗਰੇਵਾਲ ਸਪੋਰਟਸ ਦੇ ਸਾਰੇ ਮੈਂਬਰਾਂ ਚੋਂ ਇਕੱਲਾ ਮੈਂ ਹੋਊਂਗਾ ਜਿਹੜਾ ਗੱਡੀਆਂ ਨੂੰ ਪਿਆਰ ਕਰਦਾ, ਬਾਕੀ ਮੇਰੇ ਨਾਲ ਜਿਹੜੀ ਮੇਰੀ ਟੀਮ ਹੈ।
ਹਾਂਜੀ, ਨਹੀਂ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਵੀ ਗੱਡੀਆਂ ਕਰਕੇ ਹੀ ਸੀ।
ਗੱਡੀਆਂ ਕਰਕੇ ਤਾਂ ਹੈਗੀਆਂ, ਹੁਣ ਖਿਲਾਉਣ ਨੂੰ ਉੱਥੇ ਤੁਰ ਕੇ ਜਾਂਦਾ ਕੋਈ ਨਹੀਂ।
ਹਾਂਜੀ,
ਠੀਕ ਆ, ਬੈਦ ਸਾਹਿਬ ਨਾਲ ਵੀ ਕਿੰਨੀ ਗੱਲ ਹੋ ਗਈ, ਮਾਸਟਰੇ ਕਿੰਨੀ ਵਾਰੀ ਕਰੀ, ਚਲੋ ਜਿਹਦਾ ਵੀ ਹੱਥ, ਮੈਂ ਤਾਂ ਕਹਿੰਦਾ ਵੀ ਅਮਰ ਸਿੰਘ ਹੋ ਗਏ ਜਾਂ ਹੋਰ ਵੀ ਜਿਹੜਾ ਵੀ ਕੋਈ ਹੱਥ ਪਾ ਕੇ ਉੱਥੋਂ ਸਾਡੀ ਬੈਲ ਗੱਡੀ ਸਾਨੂੰ ਖਿਲਾਉਣੀ ਚਾਹੀਦੀ ਆ।
ਹੁਣ ਰਾਸ਼ਟਰ
ਜੇ ਖੁੱਲੂਗੀ ਮੈਂ ਸਾਰੀ ਜਨਤਾ ਨਾਲ ਵਾਅਦਾ ਕਰਦਾ, ਚਾਹੇ 10 ਕਿੱਲੇ ਖੇਤ ਲੈ ਕੇ ਗੱਡੀਆਂ ਭਜਾਵਾਂਗੇ, ਗਰਾਊਂਡ 'ਚ ਨਾ ਵੀ ਭੱਜਣ। ਤੇ ਮੈਨੂੰ ਆਫਰ ਵੀ ਆ, ਤੈਨੂੰ ਵੀ ਪਤਾ, ਸਾਰੇ ਆਪਣੇ NRI ਭਰਾਵਾਂ ਦੀ 50 ਵਾਰੀ ਕਹਿ ਲਿਆ ਵੀ ਲੈ ਲਾ 10 ਕਿੱਲੇ, ਪਰ ਸਾਡੇ ਕੋਲੇ ਪ੍ਰੋਪਰ ਚੈਨਲ ਸਾਡੀ ਖੇਡ ਖੁੱਲੀ ਹੋਣੀ ਚਾਹੀਦੀ, ਕਿਉਂਕਿ ਕਿਲ੍ਹਾ ਰਾਏਪੁਰ ਇੱਕ ਇਹੋ ਜਿਹਾ ਮੇਲਾ ਜਿਹਦੇ ਮਗਰ ਸਾਰੀ ਜਨਤਾ ਪੈਂਦੀ ਹੈ, ਚਾਹੇ ਕੋਈ ਹੋਵੇ। ਉਹ ਦਿੱਲੀ ਤੱਕ ਜਦੀ ਤਾਰਾਂ ਸਾਡੇ ਹੀ ਖੜਕਾ ਦਿੰਦੇ, ਸਾਡੇ ਹੀ ਖੜਕਾ ਦਿੰਦੇ ਨੇ।
ਤਾਂ ਦਿੱਲੀ ਤੱਕ ਤਾਂ ਉਹ ਜਦੇ ਉਹ ਤਾਂ ਆਪਾਂ ਅੱਜ ਗੱਲ ਕਹਿ ਦਈਏ ਤਾਂ ਜਦੇ ਹੀ ਉਹ ਤੁਹਾਨੂੰ ਪਤਾ ਹੀ ਆ। ਹਾਂਜੀ ਹਾਂਜੀ।
ਇਹ ਤਾਂ ਹੁਣ ਕਬੂਤਰਾਂ 'ਚ ਵੀ ਚੱਲਦਾ, ਤੁਹਾਨੂੰ ਪਤਾ ਕੁੱਤਿਆਂ 'ਚ ਵੀ ਚੱਲਦਾ।
ਅੱਛਾ ਬਾਈ ਜੀ, ਚਲੋ ਪ੍ਰਮਾਤਮਾ ਕਿਰਪਾ ਕਰੇ, ਸਭ ਦੀ ਅਰਦਾਸ ਬੇਨਤੀ ਆ, ਤੁਹਾਡੀ ਵੀ ਬੇਨਤੀ ਕਬੂਲ ਹੋਊਗੀ।
ਮੇਰੀ ਬੇਨਤੀ ਹੈ। ਹਾਂ
ਹੋਰ ਕੁਝ ਬੈਲ ਗੱਡੀਆਂ ਵਾਲੇ ਜਿਹੜਾ ਤੁਹਾਡੇ ਕੋਲੇ ਲਿਟਰੇਚਰ ਆ, ਹੁਣ ਜਿਹੜੀ ਖੇਡ ਚੱਲਦੀ ਆ, ਸੈਟੀਸਫਾਈ ਹੋ?
ਹਾਂ, ਵਧੀਆ ਵਧੀਆ ਚੱਲਦੀ ਆ, ਕੋਈ ਆਏਂ ਆ ਵੀ ਚਲੋ ਜਾਨਵਰ ਭੱਜੀ ਜਾਂਦੇ ਆ, ਤੇ ਗੱਲ ਇਹ ਆ ਵੀ ਜਿੰਨਾ ਚਿਰ ਓਨਾ ਚਿਰ ਖੁਸ਼ੀ ਨਹੀਂ ਆਉਂਦੀ।
ਹਾਂਜੀ ਹਾਂਜੀ,
ਹੁਣ ਕਈ ਵਾਰੀ ਐਂ ਹੁੰਦਾ ਵੀ ਤੂੰ ਵੀ ਦੇਖਿਆ ਮੈਂ ਵੀ ਦੇਖਿਆ, ਤੇ ਵੀ ਕੋਈ ਮਾੜੀ ਜਿਹੀ ਕਾਲ ਕਰਦਾ ਜਦੇ ਖੇਡ ਬੰਦ ਹੋ ਜਾਂਦੀ ਹੈ।
ਉਹ ਤਾਂ ਗੱਲ ਹੈਗੀ ਹੈ ਜੀ।
ਪ੍ਰੋਪਰ ਚੈਨਲ ਆ, ਖੇਡ ਖੁੱਲੇ ਲੋਕਾਂ ਨੂੰ ਪੈਸਾ, ਮੇਰਾ ਖਿਆਲ ਜਿਵੇਂ ਹੁਣ ਆਪਾਂ ਕਹਿੰਦੇ ਵੀ 20 ਲੱਖ ਦਾ 18 ਲੱਖ ਦਾ ਬਲਦ ਲੈ ਲਿਆ, 40 ਤੇ ਵੀ ਚਲੀ ਜਾਊ ਗੱਡੀ।
ਬਾਈ ਜੀ ਨਾਲ ਆਪਾਂ ਬਲਵਿੰਦਰ ਸਿੰਘ ਜੀ ਨਾਲ ਜੋ ਬੈਲ ਗੱਡੀਆਂ ਦਾ ਕਿਲ੍ਹਾ ਰਾਏਪੁਰ ਦੇ ਮੇਲੇ ਦਾ ਇਤਿਹਾਸ ਆ, ਕਦੋਂ ਖੇਡਾਂ ਸ਼ੁਰੂ ਹੋਈਆਂ ਬੈਲ ਗੱਡੀਆਂ। ਪਹਿਲਾਂ ਰਥ ਸੀਗੇ ਜੋ ਵਿਆਹ ਸ਼ਾਦੀਆਂ 'ਚ ਉਦੋਂ ਜਾਂਦੇ ਸੀ, ਸਜਦੇ ਸੀਗੇ, ਫਿਰ ਉਹਨਾਂ ਦੀ ਉੱਪਰੋਂ ਛੱਤ ਲਾਹੀ, ਛੱਤ ਲਾ ਕੇ ਉਹਨੂੰ ਉਹੋ ਜਿਹੀ ਸ਼ਕਲ ਐਂਟਰਟੇਨਮੈਂਟ ਵਾਲੀ ਦਿੱਤੀ। ਹੌਲੀ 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 ਫਿਰ ਉਹਦੇ ਟਾਇਰ ਛੋਟੇ ਕੀਤੇ, ਟਾਇਰ ਛੋਟੇ ਕਰਦੇ ਕਰਦੇ ਤੋਂ ਜੋ ਇਹ ਕਿਲ੍ਹਾ ਰਾਏਪੁਰ ਮਿੰਨੀ ਓਲੰਪਿਕ ਦਾ ਇਤਿਹਾਸ ਆ, ਬੈਲ ਗੱਡੀਆਂ ਵਾਲੇ ਵੀਰ ਜਦੋਂ ਗੱਲਬਾਤ ਕਰਦੇ ਆ, ਉਹਨਾਂ ਨਾਲ ਆਪਾਂ ਕਿਲ੍ਹਾ ਰਾਏਪੁਰ ਦੇ ਇਸ ਇਤਿਹਾਸ ਦੀ ਗੱਲ ਕੀਤੀ ਆ।